ਸਾਥੀਓ, ਜੇਕਰ ਹਾਲੇ ਵੀ ਇਹਨਾਂ ਸਰਦੀਆਂ 'ਚ ਤੁਹਾਡਾ ਵਾਰਮ ਕੱਪੜੇ ਪਾਉਣ ਤੋਂ ਦਿਲ ਝੂਰ ਰਿਹਾ ਹੈ ਔਰ ਲੱਗ ਰਿਹਾ ਕਿ ਯਾਰ ਜੇਬ ਵਿੱਚ ਬਹੁਤੇ ਪੈਸੇ ਨਹੀਂ ਆ, ਪਰ ਮੈਂ ਵੀ ਚਾਹੁੰਦਾ ਕਿ ਫਲਫੀ ਜੈਕਟਾਂ ਪਾਵਾਂ, ਮੈਂ ਵੀ ਗਰਮ ਗਰਮ ਟਰੈਕ ਸੂਟ ਪਾਉਣਾ ਚਾਹੁੰਦਾ, ਤਾਂ ਤੁਸੀਂ mame di hatti ਤੇ ਆ ਸਕਦੇ ਹੋ, ਕਿਉਂਕਿ ਥੋੜੇ ਦੇਰ ਵਿੱਚ ਹੀ ਇਹਨਾਂ ਨੇ balachaur ਦੇ ਲੋਕਾਂ ਦਾ ਭਰੋਸਾ ਜਿੱਤ ਲਿਆ।
ਵਿੱਚ ਸਾਡੇ ਕੋਲ ਮਾਲ।
ਹੂੰ ਵਾਓ ਜੀ ਵਾਓ, ਬਹੁਤ ਸੋਹਣਾ।
ਲਓ ਜੀ, ਚੈੱਕ ਕਰੋ।
ਮਤਲਬ ਚਾਹੇ ਪਿੰਡਾਂ ਦੇ ਪਿੰਡ ਆ ਜਾਣ, ਮਾਲ ਨਹੀਂ ਘਟਦਾ ਕੋਈ।
ਹਾਂਜੀ ਹਾਂਜੀ। ਹੂੰ ਡਿਜ਼ਾਈਨ ਸਾਰੇ ਸੋਹਣੇ ਡਿਜ਼ਾਈਨ ਆ, ਸਟੱਫ ਵੀ ਵਧੀਆ ਆ।
ਹੂੰ ਕੁਆਲਿਟੀ ਵੀ ਅੱਛੀ ਹੈ।
ਹਾਂਜੀ
ਹੂੰ ਠੀਕ ਹੈ, ਨਿੱਘ ਹੀ ਆ, ਮੋਮਬੱਤੀ ਵਾਲੀ ਗਰਮਾਹਟ ਹੈ।
ਹਾਂਜੀ ਹਾਂਜੀ
ਹੂੰ ਵੈਰੀ ਨਾਈਸ। ਆਪਾਂ ਪ੍ਰਾਈਸ ਦੀ ਗੱਲ ਕਰ ਲਈਏ ਪਹਿਲਾਂ, ਮੈਂ ਤੁਹਾਨੂੰ ਦੱਸ ਦਿੰਦਾ, ਪਿਛਲੀ ਵਾਰ ਵੀਡੀਓ ਕੀਤੀ ਹੈ, ਲੋਕਾਂ ਦਾ ਇਹ ਕਹਿਣਾ ਹੈ ਕਿ ਬਾਜ਼ਾਰ ਨਾਲੋਂ ਅੱਧੇ ਮੁੱਲ ਤੇ ਜਿਹੜੇ ਕੱਪੜੇ ਮਿਲ ਰਹੇ ਆ। ਪ੍ਰਾਈਸ ਹੁਣ ਵੀ ਉਹੀ ਰੱਖੀ।
ਹਾਂਜੀ ਹਾਂਜੀ
mame di hatti ਦਾ ਟ੍ਰੇਡਮਾਰਕ ਹੀ ਇਹੀ ਹੈ ਕਿ ਪ੍ਰਾਈਸ ਬਹੁਤ ਜੈਨੂਨ ਹੁੰਦਾ।
ਹਾਂਜੀ।
ਪ੍ਰਾਈਸ ਕੀ ਹੈ ਇਹਦਾ ਜੀ?
ਢਾਈ ਸੌ ਰੁਪਏ ਦਾ।
ਹੈਂ, ਉਹ ਤੁਹਾਡੀ ਨੂੰ ਮਾਮੇ।
ਹਾਂਜੀ, ਸਿਰਫ ਢਾਈ ਸੌ ਰੁਪਏ ਦਾ।
ਪ੍ਰਾਈਸ ਦੀ ਗੱਲ ਕਰ ਲਈਏ ਇਹਦੀ ਪਹਿਲਾਂ।
ਪੰਜ ਸੌ ਰੁਪਏ ਦੀ।
ਬਸ ਮਾਮਾ ਝੂਠ ਨਹੀਂ ਬੋਲਣਾ।
ਹਾਂਜੀ, ਝੂਠ ਨਹੀਂ ਬੋਲਦੇ ਜੀ।
ਮਤਲਬ ਇੱਕ ਮਿੰਟ, ਆਹ ਇੱਕ ਨੋਟ ਨਾਲ ਗੱਲ ਬਣ ਜਾਣੀ ਆ।
ਹਾਂਜੀ ਹਾਂਜੀ
ਹੋਰ ਦੁਕਾਨ ਤੇ ਉਹ ਘੱਟੋ ਘੱਟ ਤਿੰਨ ਨੋਟ ਲੱਗਦੇ ਇਹਦੇ।
ਹਾਂਜੀ ਹਾਂਜੀ।
ਲਓ ਜੀ, ਐਸ ਇੱਕ ਨੋਟ ਨਾਲ ਤੁਹਾਡੀ ਗੱਲ ਬਣ ਜਾਣੀ ਆ। ਆਪਾਂ ਨੂੰ ਅੱਜ ਫੋਕਸ ਤੇ ਰੱਖਣਾ ਜੀ।
ਆ ਲਓ ਜੀ, ਆ ਵੀ ਚੈੱਕ ਕਰੋ ਜੈਕਟ।
ਇਹ ਵੀ ਇੰਨੀ ਹੂੰ
ਨਹੀਂ, ਇਹ ਸਾਢੇ ਚਾਰ ਸੌ।
ਉਹ ਤੁਹਾਡੀ ਨੂੰ ਇਹ 'ਚ ਵੀ ਮੁੜ ਜਾਣੇ ਆ।
ਹਾਂਜੀ ਹਾਂਜੀ।
ਗਰਮ ਸ਼ਰਟਸ।
ਹਾਂ, ਕਲਰ ਡਿਜ਼ਾਈਨ ਬਹੁਤ ਹੈ ਇਹਦੇ ਵਿੱਚ।
ਹੂੰ
ਸਾਢੇ ਤਿੰਨ ਸੌ ਰੁਪਏ ਦੀ।
ਗੱਲ ਪੀਸੇ ਦੀ ਕਰਨੀ ਸੀ, ਪਹਿਲੇ ਹੀ ਦੱਸਤੀ, ਪੀਸੇ ਸਾਢੇ ਤਿੰਨ ਸੌ।
ਹਾਂਜੀ ਹਾਂਜੀ, ਸਾਢੇ ਤਿੰਨ ਸੌ ਰੁਪਏ ਦੀ। ਹਾਂਜੀ, ਚੈੱਕ ਕਰੋ ਜੀ, ਪੰਜ ਸੌ ਰੁਪਏ ਰੇਟ 'ਚ।
ਉਹ ਬੱਲੇ ਤੇਰੇ ਮਾਮਾ,
ਕਲਰ ਚਾਰ ਤੋਂ ਪੰਜ ਕਲਰ।
Very good.
ਹਾਂਜੀ
ਤਾਂ ਮਤਲਬ ਜਿਹੜੇ ਮੇਰੇ ਛੋਟੇ ਭਰਾਵਾਂ ਨੇ ਪੈਸੇ ਜੋੜੇ ਹੋਏ ਆ, ਹੁਣ ਤੁਸੀਂ ਇੱਕ ਜੈਕਟ ਨਹੀਂ ਲੈਣੀ ਹੈ ਸੀਜ਼ਨ, ਪੰਜ ਸੱਤ ਲੈ ਲੈਣੀ ਆ, ਕਿਉਂਕਿ ਇੰਨੇ 'ਚ ਹੀ ਸਰ ਜਾਣਾ।
ਹਾਂਜੀ।
ਚੰਗੀ ਗੱਲ ਹੈ ਜੀ।
ਪੰਜ ਸੌ ਰੁਪਏ ਦੀ ਕੋਟੀ, ਜਿਹੜੀ ਮਰਜ਼ੀ ਲੈ ਲਓ, ਪੰਜ ਸੌ ਰੁਪਏ ਦੀ।
ਠੀਕ ਹੈ ਜੀ, ਠੀਕ ਹੈ ਜੀ।
ਬਿਨਾਂ ਬਾਜੂ ਦੀ ਚਾਰ ਸੌ ਰੁਪਏ ਦੀ।
ਹੂੰ ਚਲੋ ਕੋਈ ਨਹੀਂ।
ਫਰੰਟ ਜੇਬ ਵਾਲੀ ਛੇ ਸੌ ਰੁਪਏ ਦੀ। ਅਲੱਗ-ਅਲੱਗ ਰੇਟ ਆ ਸਾਰਿਆਂ ਦੇ।
ਹੂੰ
ਆ ਲਓ, ਇਹ ਚਾਰ ਸੌ ਰੁਪਏ ਦੀ ਹੈ। ਕਲਰ ਡਿਜ਼ਾਈਨ ਹੋਰ ਵੀ ਹੈਗੇ ਇਹਦੇ ਵਿੱਚ।
ਸੌਫਟ ਬਹੁਤ ਹੈ,
ਹਾਂਜੀ, ਸਾਰੀਆਂ ਸੌਫਟ ਦੇ ਵਿੱਚ ਹੀ ਹੈ ਜੀ।
ਮਤਲਬ ਤੁਸੀਂ ਨਿੱਘਾ ਵੀ ਫੀਲ ਕਰੋਗੇ ਔਰ ਨਾਲ ਦੀ ਨਾਲ ਸੌਫਟ ਵੀ ਹੈ, ਕਿਉਂਕਿ ਭੈਣਾਂ ਦੀ ਭੈਣਾਂ ਦਾ ਪਹਿਲਾ ਸਵਾਲ ਹੀ ਹੁੰਦਾ ਕਿ ਕੱਪੜਾ ਸੌਫਟ ਚਾਹੀਦਾ।
ਹਾਂਜੀ ਹਾਂਜੀ। ਪੈਂਟਾਂ ਦੇ ਉਹੀ ਰੇਟ ਆ, ਕੋਈ ਪੰਜ ਸੌ ਦੀ ਹੈ, ਕੋਈ ਸਾਢੇ ਪੰਜ ਸੌ, ਛੇ ਸੌ, ਸਾਢੇ ਛੇ ਸੌ, ਸਾਰੇ ਅਲੱਗ-ਅਲੱਗ ਰੇਟ ਜੀ।
ਹੂੰ ਠੀਕ ਹੈ ਜੀ।
ਹਾਂਜੀ
ਮਾਰਜਨ ਇਹਨਾਂ ਦਾ ਬਹੁਤ ਜੈਨੂਨ ਹੈ। ਔਰ ਅੱਛਾ, ਪਹਿਲੇ ਨਾ ਮੈਂ ਜਦੋਂ ਆਪਾਂ ਦੁਕਾਨ ਤੇ ਆਏ ਹਾਂ, ਤਿੰਨ ਚਾਰ ਨੌਜਵਾਨ ਆਏ ਸੀ, ਉਹ ਉਹ ਪ੍ਰਿੰਟਡ ਲੈ ਕੇ ਗਏ ਸੀ, ਉਹ ਵੀ ਹੈਗੀਆਂ।
ਹਾਂਜੀ ਹਾਂਜੀ। ਹਾਂ, ਪ੍ਰਿੰਟ ਪੈਂਟਾਂ ਵੀ ਹੈਗੀਆਂ। ਹਾਂਜੀ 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 ਹਾਂਜੀ।
ਨੌਜਵਾਨ ਜਿਹੜੇ ਅੱਜ ਕੱਲ੍ਹ ਚੜ੍ਹਦੀ ਉਮਰ ਵਾਲੇ ਬਹੁਤ ਪਸੰਦ ਕਰਦੇ ਆ। ਆਹ ਇੰਡੀਆ ਦੇ ਹਿਸਾਬ ਨਾਲ ਤਾਂ ਇਹ ਸਿਰਫ ਛੇ ਸੌ ਦਾ ਹੈ।
ਉਹ ਸਰ ਜੀ, ਜਿਹੜਾ ਤੁਹਾਨੂੰ ਸਾਢੇ ਅੱਠ ਸੌ, ਨੌ ਸੌ ਕੇ ਆ, ਤੁਸੀਂ ਪ੍ਰਿੰਟ ਚੈੱਕ ਕਰੋ, ਚੌਦਾਂ ਸੌ ਪਚਵੰਜਾ। ਦੁਕਾਨਦਾਰ ਦਸ ਪਰਸੈਂਟ ਲੈਸ ਦਿੰਦੇ ਆ ਜਾਂ ਪੰਦਰਾਂ ਪਰਸੈਂਟ।
ਹੂੰ ਹੂੰ ਤੇ ਮੈਂ ਤਾਂ ਹੀ ਕਿਹਾ ਕਿ ਪੰਜਾਹ ਪਰਸੈਂਟ ਡਿਸਕਾਊਂਟ ਹੈਗਾ ਹੀ ਆ।
ਹਾਂਜੀ ਹਾਂ।
ਤਾਂ ਤੁਸੀਂ ਮਾਮੇ ਦੀ ਦੁਕਾਨ ਤੇ ਆਉਂਗੇ, ਇਹ ਪਹਿਲੀ ਚੁਆਇਸ ਕਿਉਂ ਬਣ ਗਿਆ ਮਾਮੇ ਦੀ ਦੁਕਾਨ? ਕਿਉਂਕਿ ਕੁਆਲਿਟੀ ਇੱਕ ਨੰਬਰ ਹੁੰਦੀ ਆ ਤੇ ਮੁੱਲ ਬਾਕੀਆਂ ਨਾਲੋਂ ਅੱਧਾ ਹੁੰਦਾ।
ਹਾਂਜੀ
ਕਿ ਕੱਪੜੇ ਇਦਾਂ ਪਾਓ ਕਿ ਤੁਸੀਂ ਆਲਰੇਡੀ ਸਟਾਰ ਆ, ਤੁਸੀਂ ਆਲਰੇਡੀ ਜੈਜੀ ਵੀ ਆ, ਤੁਸੀਂ ਆਲਰੇਡੀ ਏਪੀ ਆ।
ਜੀ ਹਾਂਜੀ
ਮਾਮਾ ਜੀ ਦੱਸੋ ਇਹਦੇ ਬਾਰੇ। ਬਹੁਤ ਸੋਹਣਾ ਬਹੁਤ ਸੋਹਣਾ ਪੀਸ ਆ, ਸਟਾਈਲਿਸ਼ ਲੱਗ ਰਿਹਾ, ਡਿਜ਼ਾਈਨਰ ਲੱਗ ਰਿਹਾ।
ਹਾਂਜੀ, ਚੈੱਕ ਕਰੋ ਜੀ।
ਪੈਸੇ।
ਪੈਸੇ ਸਤਾਰਾਂ ਸੌ ਰੁਪਏ ਟਵੀਡ ਦੇ ਵਿੱਚ ਹੈ ਜੀ।
ਹੂੰ ਹੂੰ ਅੱਛਾ, ਟਵੀਟ ਚ ਹੈ।
ਹਾਂਜੀ, ਸਟਾਫ ਚੈੱਕ। ਹਾਂਜੀ ਹਾਂਜੀ
ਤਾਂ ਇਦਾਂ ਨਹੀਂ ਆ ਕਿ ਮਾਮਾ ਸਿਰਫ ਤੁਹਾਨੂੰ ਬਜਟਰੀ ਹੀ ਇੱਥੇ ਕੱਪੜੇ ਮਿਲਣਗੇ, ਜਿੰਨੀ ਤੁਹਾਡੀ ਪਾਕਟ ਅਲਾਉ ਕਰਦੀ ਹੈ ਤੁਸੀਂ ਉਸ ਦੇ ਹਿਸਾਬ ਨਾਲ ਇੱਥੇ ਆ ਕੇ ਕੱਪੜਾ ਵੀ ਇਹਨਾਂ ਤੋਂ ਪਰਚੇਸ ਕਰ ਸਕਦੇ ਆ।
ਹਾਂਜੀ।
ਅੱਜ ਕੱਲ੍ਹ ਨੌਜਵਾਨ ਪਾਉਂਦੇ ਜ਼ਿਆਦਾ ਪਜਾਮੇ ਹੀ ਆ।
ਵੈਲਵਟ ਦੇ ਵਿੱਚ ਜੀ, ਪਿਓਰ ਨਿੱਘਾ,
ਹੂੰ ਨਿੱਘਾ ਹੈ? ਮਾਮੇ ਵਰਗਾ ਨਿੱਘਾ।
ਹਾਂ, ਮਾਮੇ ਵਰਗਾ ਨਿੱਘਾ।
ਹੂੰ
ਇੱਦਾਂ ਹੀ ਪਜਾਮੇ ਮਿਲ ਜੂਗੇ, ਡਿਜ਼ਾਈਨ ਬਹੁਤ ਪਏ ਆ ਜੀ।
ਠੀਕ ਹੈ ਜੀ।
ਰਿਬ ਵਾਲੇ ਵੀ ਮਿਲ ਜੂਗੇ, ਬਿਨਾਂ ਰਿਬ ਤੋਂ ਵੀ ਮਿਲੂਗੇ।
ਰਿਬ ਵਾਲਾ ਵੀ ਦਿਖਾ ਦਿਓ ਇੱਕ ਅੱਧਾ, ਇਹ ਚ ਬੁਰਤਾ ਨਾ ਹੋਊ।
ਆਹ ਲਓ, ਰਿਬ ਵਾਲੇ ਵੀ।
ਹਾਂ।
ਬੋਰ ਆ ਗਏ, ਪੀਸ ਵਾਪਸ ਆ ਜੀ। ਭਾਵੇਂ ਟਰੈਕ ਸੂਟ ਲੈ ਲਓ, ਭਾਵੇਂ ਪਜਾਮਾ ਲੈ ਲਓ, ਬੋਰ ਆ ਜਾਵੇ, ਪੀਸ ਵਾਪਸ ਆ ਜੀ।
ਹੂੰ ਇਹ ਪੰਜਾਬ ਲਿਖਿਆ ਉੱਤੇ।
ਕਲਰ ਸੱਤ ਤੋਂ ਅੱਠ ਕਲਰ।
ਹੂੰ ਇਹਦਾ ਪ੍ਰਾਈਸ ਮੈਂ ਹੋਰ ਕਈ ਥਾਵਾਂ ਤੇ ਪਤਾ ਕੀਤਾ ਹੈ ਚੌਦਾਂ, ਪੰਦਰਾਂ ਸੌ, ਸੋਲਾਂ ਸੌ, ਆਪਣੇ ਕਿੰਨਾ?
ਹਾਂਜੀ ਹਾਂਜੀ ਹਾਂਜੀ। ਆਪਣੇ ਕੋਲ ਮਿਲਣੀ ਹੈ ਸੱਤ ਸੌ ਦੀ।
ਤੇ ਤੁਸੀਂ mame di hatti ਤੇ ਆਉਂਗੇ, ਪੰਜਾਹ ਪਰਸੈਂਟ ਡਿਸਕਾਊਂਟ ਇਸ ਹੁੱਡੀ 'ਚ ਵੀ ਹੋ ਗਿਆ।
ਉਹਨਾਂ ਦੇ ਜੀ।
ਰੇਟ ਦੇ ਹਿਸਾਬ ਨਾਲ ਕੁਆਲਿਟੀ ਠੀਕ ਹੁੰਦੀ ਹੈ।
ਹਾਂਜੀ ਹਾਂਜੀ, ਕੁਆਲਿਟੀ ਬਹੁਤ ਵਧੀਆ ਹੁੰਦੀ ਕੱਪੜੇ ਦੀ ਜੀ।
ਹੂੰ ਤੁਸੀਂ ਪਹਿਲਾਂ ਕੱਪੜਾ ਖਰੀਦਿਆ ਕਦੀ ਇੱਥੋਂ?
ਹਾਂਜੀ, ਪਹਿਲਾਂ ਖਰੀਦਿਆ ਭਾਜੀ, ਆ ਇਹਨਾਂ ਤੋਂ ਜੈਕਟ ਖਰੀਦੀ ਹੋਈ ਹੈ ਜੀ।
ਅੱਛਾ, ਇਹ ਜੈਕਟ ਕੋਈ ਕੋਈ ਪ੍ਰੋਬਲਮ ਆਈ ਹੋਵੇ ਕੱਪੜੇ 'ਚ?
ਹਾਂਜੀ। ਨਹੀਂ ਨਹੀਂ, ਕੱਪੜਾ ਬਹੁਤ ਵਧੀਆ ਇਹਨਾਂ 'ਚ, ਹਵਾ ਕਰੋਸਿੰਗ ਨਹੀਂ ਹੁੰਦੀ ਹੈਗੀ ਵੈਸੇ ਜੀ।
ਹਵਾ ਕ੍ਰਾਸ ਨਹੀਂ ਕਰਦੀ, ਵਧੀਆ। ਹਵਾ ਕਹਿੰਦੇ ਪਿੱਛੇ ਪਿੱਛੇ ਹੀ ਰਹਿੰਦੀ ਆ।
ਹਾਂਜੀ ਹਾਂਜੀ।
ਤੇ ਹੁਣ ਕੀ ਕਰਨ ਔਜਲੇ ਵਾਲਾ ਸਟਾਈਲ ਲੈਣਾ?
ਹਾਂਜੀ ਹਾਂਜੀ। ਬਾਕੀ ਆ ਬਾਰਿਸ਼ ਹੁਣ ਪੈਂਦੀ ਸੀਗੀ, ਪਾਣੀ ਵਿੱਚ ਮਤਲਬ ਗਿਆ ਨਹੀਂ ਹੈਗਾ ਇਹਦੇ ਵਿੱਚ ਰੇਨ।
ਹੂੰ ਹਾਂ, ਆ ਵੀ ਵੱਡਾ ਪੁਆਇੰਟ ਆ ਕਿ ਕਹਿੰਦੇ ਬਾਰਿਸ਼ ਹੋਈ ਲੇਕਿਨ ਐ ਕੀਤੀ ਬਾਰਿਸ਼ ਸਾਫ਼ ਹੋ ਗਈ।
ਹਾਂਜੀ। ਹਾਂਜੀ।
ਕਿ balachaur ਵਿੱਚ ਇਸ ਗੱਲ ਦੀ ਪੂਰੀ ਹੈ ਚਰਚਾ ਜੀ, ਜੇਕਰ ਤੁਸੀਂ ਵਧੀਆ ਕੁਆਲਿਟੀ ਦੇ ਵਾਰਮ ਕੱਪੜੇ ਪਹਿਨਣਾ ਚਾਹੁੰਦੇ ਹੋ ਤੇ ਘੱਟ ਕਰਨਾ ਚਾਹੁੰਦੇ ਹੋ ਖਰਚਾ ਜੀ, ਆਪਣੀ ਪਸੰਦੀਦਾ ਚੀਜ਼ ਕਹਿੰਦੇ ਕਦੀ ਨਹੀਂ ਛੱਡੀ ਦੀ। ਬਈ ਪੂਰੇ balachaur ਏਰੀਏ ਵਿੱਚ ਚਰਚਾ ਹੈ mame di hatti ਦੀ, mame di hatti ਦੀ, mame di hatti ਦੀ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਵਾਂਗੀ। ਸਾਥੀਓ, ਜੇਕਰ ਹਾਲੇ ਵੀ ਇਹਨਾਂ ਸਰਦੀਆਂ 'ਚ ਤੁਹਾਡਾ ਵਾਰਮ ਕੱਪੜੇ ਪਾਉਣ ਤੋਂ ਦਿਲ ਝੂਰ ਰਿਹਾ ਹੈ ਔਰ ਲੱਗ ਰਿਹਾ ਕਿ ਯਾਰ ਜੇਬ ਵਿੱਚ ਬਹੁਤੇ ਪੈਸੇ ਨਹੀਂ ਆ, ਪਰ ਮੈਂ ਵੀ ਚਾਹੁੰਦਾ ਕਿ ਫਲਫੀ ਜੈਕਟਾਂ ਪਾਵਾਂ, ਮੈਂ ਵੀ ਗਰਮ ਗਰਮ ਟਰੈਕ ਸੂਟ ਪਾਉਣਾ ਚਾਹੁੰਦਾ, ਤਾਂ ਤੁਸੀਂ mame di hatti ਤੇ ਆ ਸਕਦੇ ਹੋ, ਕਿਉਂਕਿ ਥੋੜੇ ਦੇਰ ਵਿੱਚ ਹੀ ਇਹਨਾਂ ਨੇ balachaur ਦੇ ਲੋਕਾਂ ਦਾ ਭਰੋਸਾ ਜਿੱਤ ਲਿਆ। ਔਰ ਵੱਡੀ ਗੱਲ ਇਹ ਆ, ਇਹ ਕਹਿੰਦੇ ਕੁਆਲਿਟੀ ਅਸੀਂ ਤੁਹਾਡੇ ਪਸੰਦ ਦੀ ਦੇਣੀ ਆ, ਕੁਆਲਿਟੀ ਉਹ ਦੇਣੀ ਆ ਜਿਹੜੀ ਨਿਰਾ ਸੋਹਣਾ ਤੇ ਕੀਮਤ ਤੁਹਾਡੇ ਬਜਟ ਅਨੁਸਾਰ ਹੋਵੇਗੀ। ਇਸ ਕਰਕੇ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਪੂਰਾ ਸਟਾਕ ਦਿਖਾਉਂਦੇ ਹਾਂ। ਫਰੰਟ ਤੇ ਤਾਂ ਇਹਨਾਂ ਕੋਲ ਬਹੁਤ ਸਾਰਾ ਸਟਾਕ ਹੈ ਹੀ, ਲੇਕਿਨ ਪਿੱਛੇ ਵੀ ਇੱਕ ਦੁਕਾਨ ਹੈ ਜਿੱਥੇ ਤੁਹਾਨੂੰ ਤੁਹਾਡੀਆਂ ਮਨਪਸੰਦੀਦਾ jackets ਮਿਲਣਗੀਆਂ, ਵਾਰਮ ਵੂਲਨ cloths ਮਿਲਣਗੇ ਔਰ ਸਟਾਈਲਿਸ਼ ਵੂਲਨ cloths ਮਿਲਣਗੇ, ਕਿਉਂਕਿ ਉਹ ਕਿਹਾ ਜਾਂਦਾ ਹੈ ਨਾ, ਕੱਪੜੇ ਤਾਂ ਸਾਰੇ ਪਾਉਂਦੇ ਆ ਲੇਕਿਨ ਸੋਹਣਾ ਉਹੀ ਲੱਗਦਾ ਹੈ, ਕੱਪੜਾ ਜੱਚਦਾ ਉਹੀ ਹੈ ਜਿਹੜਾ ਤੁਹਾਡੇ ਮਨਪਸੰਦ ਹੋਵੇ। ਆਜੋ ਚੱਲ ਕੇ ਸਟਾਕ ਚੈੱਕ ਕਰਦੇ ਹਾਂ।
ਸੱਚੇ ਥੋੜੇ ਟਾਈਮ ਵਿੱਚ ਹੀ mame di hatti ਜਿਹੜੀ ਹੈ ਉਹ balachaur ਵਿੱਚ ਨੌਜਵਾਨਾਂ ਦੀ ਪਹਿਲੀ ਪਸੰਦ ਬਣ ਗਈ ਹੈ। ਵਧੀਆ ਕੁਆਲਿਟੀ ਤੇ ਘੱਟ ਕੀਮਤ ਦੀ ਜਦੋਂ ਗੱਲ ਆਉਂਦੀ ਹੈ ਤਾਂ mame di hatti ਦਾ ਨਾਮ ਸਭ ਤੋਂ ਪਹਿਲਾਂ ਆਉਂਦਾ। ਔਰ ਹੁਣ ਅਸੀਂ ਤੁਹਾਨੂੰ ਨਿੱਘੇ ਕੱਪੜੇ ਦਿਖਾਣੇ ਆ ਸਰਦੀਆਂ ਵਿੱਚ। ਸਟਾਈਲਿਸ਼ ਤਾਂ ਤੁਸੀਂ ਰਹੋਗੇ ਹੀ, ਸਟਾਈਲ ਤਾਂ ਤੁਸੀਂ ਮਾਰੋਗੇ ਹੀ, ਪਰ ਨਾਲ ਦੀ ਨਾਲ ਕੱਪੜੇ ਵੀ ਨਿੱਘੇ ਹੋਣਗੇ। ਲਾਡੀ ਜੀ ਸਾਡੇ ਨਾਲ ਬਣੇ ਰਹਿਣਗੇ। ਲਾਡੀ ਜੀ, ਬਹੁਤ ਨਿੱਘਾ ਸਵਾਗਤ ਹੈ।
ਹਾਂਜੀ,
ਦਿਖਾ ਦਈਏ, ਸਟਾਕ ਭਰਿਆ ਪਿਆ ਮੇਰੇ ਖਿਆਲ ਸਟਾਕ।
ਕਿਆ ਦਿਖਾ ਲਈਏ, ਦੱਸੋ ਸਰ।
ਨਿੱਘੀਆਂ ਜੈਕਟਾਂ ਦਿਖਾਣੀਆਂ ਪਹਿਲਾਂ ਕਿ ਮੋਮਬੱਤੀ ਦੀ ਗਰਮਾਹਟ ਹੋਵੇ। ਐ ਮੋਟਰਸਾਈਕਲ ਜਿਹੜੇ ਭਰਾ ਜਾਂਦੇ ਆ, ਉਹਨਾਂ ਨੂੰ ਠੰਡ ਨਹੀਂ ਲੱਗਣੀ ਚਾਹੀਦੀ। ਸਭ ਤੋਂ ਪਹਿਲਾਂ ਫਿਰ ਕੀ ਕੋਟੀਆਂ ਦਿਖਾ ਰਹੇ ਆ? ਕੋਟ ਸਵੈਟਰ ਦਿਖਾ ਦਿਓ।
ਸਵੈਟਰ ਹੈ। ਹਾਂਜੀ,
ਚਲੋ,
ਆ ਲਓ ਜੀ।
Very nice. ਆਪਾਂ ਨਾਲ ਦੀ ਨਾਲ ਲਾਡੀ ਭਾਜੀ ਪ੍ਰਾਈਸ ਦੀ ਗੱਲ ਕਰੀ ਜਾਣੀ ਆ। ਸਟਾਈਲਿਸ਼ ਕੋਟੀ ਹੈ ਔਰ ਇਹਨਾਂ ਕੋਲ ਤੁਸੀਂ
ਕਲਰ ਡਿਜ਼ਾਈਨ ਜਿੰਨੇ ਕਹੋਗੇ ਉਨੇ ਕਲਰ ਹੈ ਜੀ ਵਿੱਚ ਸਾਡੇ ਕੋਲ ਮਾਲ।
ਹੂੰ ਹੂੰ ਵਾਓ ਜੀ ਵਾਓ, ਬਹੁਤ ਸੋਹਣਾ।
ਲਓ ਜੀ, ਚੈੱਕ ਕਰੋ।
ਮਤਲਬ ਚਾਹੇ ਪਿੰਡਾਂ ਦੇ ਪਿੰਡ ਆ ਜਾਣ, ਮਾਲ ਨਹੀਂ ਘਟਦਾ ਕੋਈ।
ਹਾਂਜੀ ਹਾਂਜੀ। ਹੂੰ ਡਿਜ਼ਾਈਨ ਸਾਰੇ ਸੋਹਣੇ ਡਿਜ਼ਾਈਨ ਆ, ਸਟਾਫ ਵੀ ਵਧੀਆ ਆ।
ਹੂੰ ਕੁਆਲਿਟੀ ਵੀ ਅੱਛੀ ਹੈ।
ਹਾਂਜੀ
ਹੂੰ ਠੀਕ ਹੈ, ਨਿੱਘ ਹੀ ਆ, ਮੋਮਬੱਤੀ ਵਾਲੀ ਗਰਮਾਹਟ ਹੈ।
ਹਾਂਜੀ ਹਾਂਜੀ
ਹੂੰ ਵੈਰੀ ਨਾਈਸ। ਆਪਾਂ ਪ੍ਰਾਈਸ ਦੀ ਗੱਲ ਕਰ ਲਈਏ ਪਹਿਲਾਂ, ਮੈਂ ਤੁਹਾਨੂੰ ਦੱਸ ਦਿੰਦਾ, ਪਿਛਲੀ ਵਾਰ ਵੀਡੀਓ ਕੀਤੀ ਹੈ, ਲੋਕਾਂ ਦਾ ਇਹ ਕਹਿਣਾ ਹੈ ਕਿ ਬਾਜ਼ਾਰ ਨਾਲੋਂ ਅੱਧੇ ਮੁੱਲ ਤੇ ਜਿਹੜੇ ਕੱਪੜੇ ਮਿਲ ਰਹੇ ਆ। ਪ੍ਰਾਈਸ ਹੁਣ ਵੀ ਉਹੀ ਰੱਖਿਓ।
ਹਾਂਜੀ ਹਾਂਜੀ
mame di hatti ਦਾ ਟ੍ਰੇਡਮਾਰਕ ਇਹੀ ਹੈ ਕਿ ਪ੍ਰਾਈਸ ਬਹੁਤ ਜੈਨੂਇਨ ਹੁੰਦਾ।
ਹਾਂਜੀ।
ਪ੍ਰਾਈਸ ਕੀ ਹੈ ਇਹਦਾ ਜੀ?
ਢਾਈ ਸੌ ਰੁਪਏ ਦਾ।
ਹੈਂ, ਉਹ ਤੁਹਾਡੀ ਨੂੰ ਮਾਮੇ, ਕਿਆ ਬਾਤਾਂ ਆ।
ਹਾਂਜੀ, ਸਿਰਫ ਢਾਈ ਸੌ ਰੁਪਏ ਦਾ। ਜਿੰਨੇ ਕਹੋਗੇ ਉਨੇ ਪੀਸ ਮਿਲੂਗੇ, ਸਿਰਫ ਢਾਈ ਸੌ ਰੁਪਏ ਦਾ।
ਦੋ ਮੇਰੇ ਲਈ ਪੈਕ ਕਰ ਦੋ ਅਲੱਗ-ਅਲੱਗ ਰੰਗ ਦੇ। ਕਿਆ ਬਾਤਾਂ ਓਏ, ਸਿਰਫ ਢਾਈ ਸੌ।
ਤੁਹਾਡੇ ਲਈ ਰੱਖੇ ਉਹ ਸਾਈਡ ਤੇ, ਕੋਈ ਗੱਲ ਨਹੀਂ ਜੀ।
ਉਹ ਬੱਲੇ ਮਾਮਾ, ਦਿਲ ਜਿੱਤ ਲਿਆ।
ਸਿਰਫ ਢਾਈ ਸੌ।
ਇਹ ਤਾਂ ਉਹੀ ਗੱਲ ਹੋ ਗਈ, ਆਪਾਂ ਕਹਿੰਦੇ ਮਾਮਾ ਤੈਂ ਤਾਂ ਦਿਲ ਹੀ ਜਿੱਤ ਲਿਆ। ਲੈ ਢਾਈ ਸੌ ਦੀ, ਔਰ ਸਟਾਕ ਬਹੁਤ ਸਾਰਾ। ਐਦਾਂ ਹੀ ਧਮਾਕਾ ਅੱਗੇ ਕਰ ਦੋ।
ਬਹੁਤ ਸਾਰਾ ਜੀ। ਹਾਂਜੀ,
ਤਾਂ ਨਵਾਂ ਹੀ ਆ ਸਮਾਨ ਦੇਖੋ, ਪੈਕ ਪਿਆ, ਹਾਂ, ਮਾਲ ਖੋਲਿਆ ਵੀ ਨਹੀਂ ਆ ਔਰ ਢਾਈ ਢਾਈ ਸੌ ਦਾ ਨਵਾਂ।
ਸਾਰਾ ਨਵਾਂ, ਆਲੇ ਦੁਆਲੇ ਕੈਮਰਾ ਮਾਰ ਕੇ ਦਿਖਾ ਲਓ, ਮਾਲ ਹਲੇ ਖੁੱਲਾ ਵੀ ਨਹੀਂ।
ਪੈਕਿੰਗ ਵੀ ਦੇਖੋ ਕਿੰਨੀ ਜ਼ਬਰਦਸਤ ਹੈ। ਇਹ ਟਰੈਕ ਸੂਟ ਆ ਗਿਆ ਨਹੀਂ, ਜੈਕਟ ਹੈ?
ਨਹੀਂ ਨਹੀਂ, ਕੱਲੀ ਜੈਕਟ।
ਜੈਕਟ ਆ।
ਹਾਂਜੀ,
ਨਾਲ ਤੁਸੀਂ ਇਹਦੇ ਕੈਪ ਵੀ ਦੇ ਰਹੇ ਆ।
ਕੈਪ ਵੀ ਹੈ ਜੀ,
ਠੀਕ ਹੈ ਜੀ, ਕੈਪ ਤੁਸੀਂ ਪਾਉਣੀ ਚਾਹੁੰਦੇ ਹੋ ਤਾਂ ਇਹਨੂੰ ਅਟੈਚ ਕਰ ਸਕਦੇ, ਲਾਉਣੀ ਚਾਹੁੰਦੇ ਤਾਂ ਜ਼ਿਪ ਨਾਲ ਖੋਲ ਸਕਦੇ ਹੋ ਤੁਸੀਂ।
ਲਾ ਵੀ ਸਕਦੇ। ਹਾਂਜੀ,
ਠੀਕ ਹੈ ਜੀ। ਮਾਮਾ ਜੀ, ਇਹ 'ਚ ਕਲਰ ਕਿੰਨ ਕਲਰ ਆਪਸ਼ਨ ਕਿੰਨੀ ਹੈ?
ਕਲਰ ਸੱਤ ਤੋਂ ਅੱਠ ਕਲਰ ਮਿਲ ਜੂਗੇ।
ਹੂੰ ਇਹਦਾ ਆਪਾਂ ਇਹਦਾ ਆਪਾਂ ਪਹਿਲਾਂ ਦਿਖਾ ਦਈਏ ਨਿੱਘੀ ਕਿੰਨੀ ਕੁ ਹੈ।
ਹਾਂਜੀ ਹਾਂਜੀ।
ਅੰਦਰ ਵਾਰਮ ਹੈ ਜੀ ਪੂਰਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੰਦਰੋਂ ਵੀ ਨਿੱਘੀ ਲੱਗਦੀ ਹੈ। ਜਿਵੇਂ ਅੱਜ ਅਸੀਂ ਆਪਣਾ ਸਲੋਗਨ ਰੱਖਿਆ ਕਿ ਮੋਮਬੱਤੀ ਵਰਗੀ ਗਰਮਾਹਟ, ਤਾਂ ਗਰਮਾਹਟ ਤੁਹਾਨੂੰ ਮਿਲੇਗੀ। ਪ੍ਰਾਈਸ ਦੀ ਗੱਲ ਕਰ ਲਈਏ ਇਹਦੀ ਪਹਿਲਾਂ।
ਪੰਜ ਸੌ ਰੁਪਏ ਦੀ।
ਬਸ ਮਾਮਾ ਝੂਠ ਨਹੀਂ ਬੋਲਣਾ।
ਹਾਂਜੀ, ਝੂਠ ਨਹੀਂ ਬੋਲਦੇ ਜੀ।
ਮਤਲਬ ਇੱਕ ਮਿੰਟ, ਆਹ ਇੱਕ ਨੋਟ ਨਾਲ ਗੱਲ ਬਣ ਜਾਣੀ ਆ।
ਹਾਂਜੀ ਹਾਂਜੀ
ਹੋਰ ਦੁਕਾਨ ਤੇ ਆਓ, ਘੱਟੋ ਘੱਟ ਤਿੰਨ ਨੋਟ ਲੱਗਦੇ ਇਹਦੇ।
ਹਾਂਜੀ ਹਾਂਜੀ।
ਲਓ ਜੀ, ਐਸ ਇੱਕ ਨੋਟ ਨਾਲ ਤੁਹਾਡੀ ਗੱਲ ਬਣ ਜਾਣੀ ਆ। ਆਪਾਂ ਨੂੰ ਅੱਜ ਫੋਕਸ ਤੇ ਰੱਖਣਾ ਜੀ।
ਆਹ ਲਓ ਜੀ, ਆ ਵੀ ਚੈੱਕ ਕਰੋ ਜੈਕਟ।
ਇਹ ਵੀ ਇੰਨੀ ਹੂੰ
ਨਹੀਂ, ਇਹ ਸਾਢੇ ਚਾਰ ਸੌ।
ਉਹ ਤੁਹਾਡੀ ਨੂੰ ਇਹ 'ਚ ਵੀ ਮੁੜ ਜਾਣੇ ਆ।
ਹਾਂਜੀ ਹਾਂਜੀ।
ਕਿਆ ਬਾਤਾਂ, ਵੈਰੀ ਗੁੱਡ, ਬਹੁਤ ਸੋਹਣਾ, ਬਹੁਤ ਸ਼ਾਨਦਾਰ।
ਕਲਰ ਸੱਤ ਤੋਂ ਅੱਠ ਕਲਰ ਹੈ। ਇੱਧਰ ਕਲਰ ਸਾਰੇ ਪਏ ਆ, ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਦਿਓ ਜੀ।
ਹੂੰ ਫਲਫੀ ਜੈਕਟ ਹੈ।
ਹਾਂਜੀ, ਫਲਫੀ ਜੈਕਟ।
ਔਰ ਜਿਹੜੇ ਛੋਟੇ ਭਰਾ ਜਿਨ੍ਹਾਂ ਦਾ ਸ਼ੌਂਕ ਹੈ ਇਹਨਾਂ ਦੀ ਫਲਫੀ ਜੈਕਟ ਲੈਣੀ, ਘਰਦਿਆਂ ਨਾਲ ਕਈ ਵੇਲੇ ਲੜੀ ਜਾਂਦੇ ਆ ਕਿ ਡੈਡੀ ਪੈਸੇ ਦੇ ਦਿਓ, ਮੰਮੀ ਪੈਸੇ ਦੇ ਦਿਓ। ਡੈਡੀ ਕਹਿੰਦੇ ਲੈ ਫੜ ਆਹ ਪੰਜ ਸੌ ਲੈ ਜਾ, ਇਹ ਤੋਂ ਜ਼ਿਆਦਾ ਮੇਰੇ ਤੋਂ ਹੈ ਨਹੀਂ। ਹੁਣ ਪੰਜ ਸੌ 'ਚ ਹੀ ਗੱਲ ਬਣ ਜਾਣੀ ਹੈ।
ਹਾਂਜੀ ਹਾਂਜੀ।
ਇਹ ਨਹੀਂ ਕਿ ਇਹਦੇ ਤੇ ਤਿੰਨ ਇਕੱਠੇ ਕਰਨੇ ਪੈਣੇ ਆ, ਆ ਸਿੰਗਲ ਨਾਲ ਹੀ ਗੱਲ ਬਣ ਜਾਣੀ ਹੈ।
ਆਹ ਲਓ, ਆਹ ਵੀ ਚੈੱਕ ਕਰੋ ਜੀ, ਪੰਜ ਸੌ ਰੁਪਏ ਰੇਟ 'ਚ।
ਉਹ ਬੱਲੇ ਤੇਰੇ ਮਾਮਾ,
ਕਲਰ ਚਾਰ ਤੋਂ ਪੰਜ ਕਲਰ।
Very good.
ਹਾਂਜੀ
ਤਾਂ ਮਤਲਬ ਜਿਹੜੇ ਮੇਰੇ ਛੋਟੇ ਭਰਾਵਾਂ ਨੇ ਪੈਸੇ ਜੋੜੇ ਹੋਏ ਆ, ਹੁਣ ਤੁਸੀਂ ਇੱਕ ਜੈਕਟ ਨਹੀਂ ਲੈਣੀ ਇਸ ਸੀਜ਼ਨ, ਪੰਜ ਸੱਤ ਲੈ ਲੈਣੀ ਆ, ਕਿਉਂਕਿ ਇੰਨੇ 'ਚ ਹੀ ਸਰ ਜਾਣਾ।
ਹਾਂਜੀ। ਅਲੱਗ-ਅਲੱਗ ਰੇਟ ਆ, ਸਾਢੇ ਚਾਰ ਸੌ, ਸਾਢੇ ਪੰਜ ਸੌ, ਪੰਜ ਸੌ, ਛੇ ਸੌ ਤੱਕ ਦੀ ਜੈਕਟ ਅਲੱਗ-ਅਲੱਗ ਸਾਰੀ।
ਹੂੰ ਹੂੰ ਆਹ ਤਾਂ ਬਹੁਤ ਸੋਹਣੀ ਆ, ਡਿਜ਼ਾਈਨ ਵੀ ਬਹੁਤ ਸੋਹਣਾ ਹੈ।
ਕੱਪੜਾ ਵੀ ਦੇਖੋ ਕਿੰਨਾ ਹੈਵੀ ਆ।
ਹੂੰ
ਕਲਰ ਛੇ ਸੱਤ ਕਲਰ ਮਿਲਣਗੇ ਇਹਦੇ ਵਿੱਚ ਵੀ।
ਤਾਂ ਸਿਰਫ ਸੋਚ ਬਦਲਣਾ ਦੁਨੀਆ ਨਹੀਂ ਬਦਲਦੀ, ਕੱਪੜੇ ਬਦਲਣਾ ਵੀ ਦੁਨੀਆ ਬਦਲ ਜਾਂਦੀ ਆ।
ਹਾਂਜੀ ਹਾਂਜੀ
ਜਦ ਤੁਹਾਡੇ ਕੱਪੜੇ ਸੋਹਣੇ ਹੋਣੇ ਆ, ਆਪ ਹੀ ਲੋਕਾਂ ਨੇ ਪੁੱਛਣਾ ਕਿੱਥੋਂ ਲੈ ਕੇ ਆਏ, ਤੇ ਤੁਸੀਂ ਕੀ ਦੱਸਣਾ?
ਹਾਂਜੀ। ਸਿਰਫ ਆਪਣੇ ਕੋਲ ਸਸਤੀ ਜੈਕਟ ਨਹੀਂ ਹੈਗੀ, ਸਾਰੇ ਤਰ੍ਹਾਂ ਦੀ ਜੈਕਟ ਹੈਗੀ ਆ।
ਹੂੰ ਨਹੀਂ ਨਹੀਂ, ਜਦੋਂ ਵਧੀਆ ਜੈਕਟ ਪਾ ਕੇ ਤੁਸੀਂ ਜਾਣਾ, ਲੋਕਾਂ ਨੇ ਪੁੱਛਣਾ ਕਿੱਥੋਂ ਲੈ ਕੇ ਆਏ, ਤਾਂ ਕੀ ਕਹਿਣਾ?
ਹਾਂਜੀ। mame di hatti ਤੋਂ।
ਪ੍ਰਾਈਸ ਇਹਦਾ ਇਹਦਾ ਪ੍ਰਾਈਸ
ਛੇ ਸੌ ਰੁਪਏ ਦੀ ਜੀ।
ਚਲੋ ਛੇ ਸੌ ਦੀ ਜੈਨੂਅਨ ਹੈ, ਬਾਜ਼ਾਰ 'ਚ ਪੰਦਰਾਂ ਸੌ।
ਅਲੱਗ-ਅਲੱਗ ਰੇਟ ਸਾਰਿਆਂ ਦੇ। ਆ ਲਓ ਸਾਢੇ ਸੱਤ ਸੌ, ਕੋਈ ਸਾਢੇ ਬਾਰਾਂ ਸੌ, ਕੋਈ ਸਾਢੇ ਨੌ ਸੌ, ਬਾਰਾਂ ਸੌ ਪੰਜਾਹ, ਫੁੱਲ ਫਲਫੀ।
ਇਹਦਾ ਪ੍ਰਾਈਸ ਕੀ ਆ? ਇਹ ਮਹਿੰਗੀ ਹੋ ਗਈ।
ਹਾਂਜੀ।
ਇਹ ਬਾਜ਼ਾਰ 'ਚ ਇਹਦਾ ਪ੍ਰਾਈਸ ਕੀ ਆ ਲਾਡੀ?
ਵੈਰਾਈਟੀ ਸਾਡੇ ਕੋਲ ਸਾਰੇ ਤਰ੍ਹਾਂ ਦੀ ਹੈ।
ਇਹਦਾ ਆ ਬਾਜ਼ਾਰ 'ਚ ਜਿਹੜੀ ਜੈਕਟ ਅਠਾਰਾਂ ਉੱਨੀ ਸੌ ਦੋ ਹਜ਼ਾਰ ਤੱਕ ਵੀ ਮਿਲਦੀ ਹੈ, ਤੁਹਾਨੂੰ ਬਾਰਾਂ ਸੌ 'ਚ ਮਿਲਦੀ ਹੈ।
ਅਠਾਰਾਂ ਉੱਨੀ ਸੌ ਰੁਪਏ ਦੀ ਹੈ।
ਕੋਈ ਸਾਡਾ ਨਾਲ ਲਊਗਾ ਡਿਸਕਾਊਂਟ ਮਾੜਾ ਮੋਟਾ?
ਰੇਟ ਫਿਕਸ ਹੀ ਆਪਣੇ, ਘੱਟ ਵੱਧ ਨਹੀਂ ਕਰਦੇ।
ਚਲੋ, ਇਹ ਕਹਿੰਦੇ ਮਾਰਜਨ ਨਹੀਂ ਹੈਗਾ।
ਹਾਂਜੀ, ਆ ਚੈੱਕ ਕਰੋ, ਸਾਰੇ ਡਿਜ਼ਾਈਨ ਅਲੱਗ-ਅਲੱਗ ਹੈ ਜੀ ਆਪਣੇ ਕੋਲ।
ਹੂੰ ਹੂੰ ਬਹੁਤ ਸੋਹਣੀ ਆ।
ਹਾਂਜੀ, ਹੈਵੀ ਦੇ ਵਿੱਚ ਹਜ਼ਾਰ ਰੁਪਏ ਦੀ ਜੀ।
ਇਹਦਾ ਪ੍ਰਾਈਸ ਹਜ਼ਾਰ, ਮਤਲਬ ਸਾਢੇ ਚਾਰ ਸੌ ਚਾਰ ਸੌ ਤੋਂ ਕੰਮ ਸ਼ੁਰੂ ਹੋ ਕੇ ਹਜ਼ਾਰ ਬਾਰਾਂ ਸੌ ਤੱਕ ਆਂਦਾ। ਲੇਕਿਨ ਇਹ ਉਹ ਜੈਕਟ ਹੈ ਜਿਹੜੀ ਮਾਰਕੀਟ ਵਿੱਚ ਤੁਹਾਨੂੰ ਦੋ ਹਜ਼ਾਰ ਬਾਈ ਸੌ ਦੀ ਮਿਲਣੀ ਹੈ, ਔਰ ਲਾਡੀ ਨੇ ਸਿੱਧਾ ਪੰਜਾਹ ਪਰਸੈਂਟ ਡਿਸਕਾਊਂਟ ਕਰਤਾ।
ਹਾਂਜੀ ਹਾਂਜੀ ਹਾਂਜੀ। ਜੈਕਟਾਂ ਵੀ ਹੈ ਸਾਡੇ ਕੋਲ, ਲੇਡੀਜ਼ ਕੋਟੀਆਂ ਵੀ ਹੁੰਦੀਆਂ।
ਵਾਓ,
ਆ ਲਓ, ਲੇਡੀਜ਼ ਕੋਟੀਆਂ ਵੀ ਅਲੱਗ-ਅਲੱਗ ਤਰ੍ਹਾਂ ਦੀਆਂ।
ਬਹੁਤ ਸੋਹਣੀ ਆ,
ਵਿਜੇ ਭਾਜੀ, ਇੱਧਰ ਵੀ ਕੈਮਰਾ ਮਾਰ ਕੇ ਦਿਖਾ ਦਿਓ, ਕੋਟੀਆਂ ਹੀ ਕੋਟੀਆਂ ਪਈਆਂ।
ਸੌਫਟ ਹੈ, ਸੌਫਟ ਹੈ ਜੀ। ਔਰ ਇਦਾਂ ਨਹੀਂ ਆ ਕਿ ਹਾਰਸ਼ ਹੈ, ਸੌਫਟ ਹੈ।
ਹਾਂਜੀ
ਚੈੱਕ ਗੱਲ ਦੱਸੋ ਲਾਡੀ ਭਾਜੀ, ਇੱਕ ਵਾਸ਼ ਤੇ ਖਰਾਬ ਤਾਂ ਨਾ ਹੋਊ?
ਹਾਂਜੀ।
ਕੁਆਲਿਟੀ ਵਾਪਸ, ਪਹਿਲੀ ਵਾਰ ਕੁਆਲਿਟੀ ਅੱਛੀ ਲੱਗ ਰਹੀ ਹੈ।
ਨਹੀਂ ਹੁੰਦੀ। ਹਾਂਜੀ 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 ਹਾਂਜੀ। ਪਹਿਲੀ ਵਾਸ਼ ਤੇ ਖਰਾਬ ਹੋ ਗਈ, ਪੀਸ ਨਵਾਂ ਦਵਾਂਗੇ, ਕੁਛ ਨਹੀਂ ਹੁੰਦਾ ਜੀ।
ਬਹੁਤ ਬਹੁਤ ਚੰਗੀ ਗੱਲ ਹੈ ਜੀ।
ਹਾਂਜੀ। ਪੰਜ ਸੌ ਰੁਪਏ ਦੀ ਕੋਟੀ ਜਿਹੜੀ ਮਰਜ਼ੀ ਲੈ ਲਓ, ਪੰਜ ਸੌ ਰੁਪਏ ਦੀ।
ਠੀਕ ਹੈ ਜੀ, ਠੀਕ ਹੈ ਜੀ।
ਬਿਨਾਂ ਬਾਜੂ ਦੀ ਚਾਰ ਸੌ ਰੁਪਏ ਦੀ,
ਹੂੰ ਚਲੋ ਕੋਈ ਨਹੀਂ।
ਫਰੰਟ ਜੇਬ ਵਾਲੀ ਛੇ ਸੌ ਰੁਪਏ ਦੀ। ਅਲੱਗ-ਅਲੱਗ ਰੇਟ ਆ ਸਾਰੇ ਇਹਦੇ।
ਹੂੰ
ਆ ਲਓ, ਇਹ ਚਾਰ ਸੌ ਰੁਪਏ ਦੀ ਹੈ। ਕਲਰ ਡਿਜ਼ਾਈਨ ਹੋਰ ਵੀ ਹੈਗੇ ਇਹਦੇ ਵਿੱਚ।
ਸੌਫਟ ਬਹੁਤ ਹੈ,
ਹਾਂਜੀ, ਸਾਰੀਆਂ ਸੌਫਟ ਦੇ ਵਿੱਚ ਹੀ ਹੈ ਜੀ।
ਮਤਲਬ ਤੁਸੀਂ ਨਿੱਘਾ ਵੀ ਫੀਲ ਕਰੋਗੇ ਔਰ ਨਾਲ ਦੀ ਨਾਲ ਸੌਫਟ ਵੀ ਹੈ, ਕਿਉਂਕਿ ਭੈਣਾਂ ਦੀ ਭੈਣਾਂ ਦਾ ਪਹਿਲਾ ਸਵਾਲ ਹੀ ਹੁੰਦਾ ਕਿ ਕੱਪੜਾ ਸੌਫਟ ਚਾਹੀਦਾ।
ਹਾਂਜੀ ਹਾਂਜੀ।
ਅੱਗੇ ਆਪਾਂ ਦਿਖਾ ਦਈਏ ਹੋਰ।
ਇਸੇ ਤਰ੍ਹਾਂ ਆਪਣੇ ਕੋਲ ਇਨਰ ਸੂਟ ਆਉਂਦੇ ਆ ਜੈਂਟਸ।
ਹੂੰ ਥਰਮਲਸ ਦਿਖਾ ਦਿਓ।
ਹਾਂਜੀ, ਚੈੱਕ।
ਠੀਕ ਹੈ ਜੀ, ਆਹ ਥਰਮਲਸ ਨੇ,
ਹਾਂਜੀ
ਇਹ ਥਰਮਲਸ ਵੀ ਤੁਸੀਂ ਇੱਥੋਂ ਪਰਚੇਜ਼ ਕਰ ਸਕਦੇ ਹੋ।
ਹਾਂਜੀ।
ਹੂੰ
ਡਾਲਰ ਦੇ ਆ, ਬਿਲਕੁਲ ਨਿੱਘੇ ਫਰ ਵਾਲੇ।
ਹੂੰ ਹੂੰ
ਆਹ ਲਓ ਜੀ, ਚੈੱਕ ਕਰੋ ਜੀ,
ਠੀਕ ਹੈ ਜੀ।
ਪੂਰਾ ਸੈੱਟ ਵਿਦ ਪਜਾਮਾ।
ਇਹ ਤਾਂ ਮੇਰੇ ਖਿਆਲ ਜ਼ੀਰੋ ਡਿਗਰੀ 'ਚ ਵੀ ਕੰਮ ਕਰੂਗੇ।
ਹਾਂਜੀ ਹਾਂਜੀ ਹਾਂਜੀ, ਮਾਈਨਸ ਵਿੱਚ।
ਜਿਨ੍ਹਾਂ ਨੇ ਬਾਹਰ ਜਾਣਾ, ਓਵਰਸੀਜ਼ ਜਾਣਾ, ਤਾਂ ਮਾਈਨਸ ਡਿਗਰੀ ਵਿੱਚ ਜਾਣਾ, ਤੁਸੀਂ ਆਹ ਤੁਸੀਂ ਜਿਹੜਾ ਥਰਮਲਸ ਨੂੰ ਯੂਜ਼ ਕਰ ਸਕਦੇ ਹੋ।
ਹਾਂਜੀ, ਇਹਦਾ ਰੇਟ ਵੀ ਪੁੱਛ ਲਓ ਸਰ।
ਰੇਟ ਅੱਧਾ ਹੀ ਹੋਣਾ ਬਾਕੀ ਨਾਲੋਂ। ਕਿੰਨਾ ਰੇਟ?
ਪਚਾਸੀ ਨੱਬੇ ਸਾਈਜ਼ ਦੇ ਆਣੇ ਆ ਤੁਹਾਡੇ ਅੱਠ ਸੌ ਰੁਪਏ ਦੇ।
ਹੂੰ
ਜਿਹੜਾ ਪਚਾਨਵੇਂ ਸੌ ਆ ਸਾਢੇ ਅੱਠ ਸੌ, ਉਸ ਤੋਂ ਵੱਡਾ ਲੈਣਾ ਨੌ ਸੌ ਰੁਪਏ।
ਹੂੰ ਠੀਕ ਹੈ ਜੀ, ਠੀਕ ਹੈ ਜੀ,
ਡਾਲਰ ਕੰਪਨੀ ਦਾ ਆ, ਅੰਦਰ ਫਰ ਵਾਲਾ ਗਰਮ ਦੇ ਵਿੱਚ। ਠੀਕ ਹੈ ਜੀ, ਸਾਈਜ਼ ਸਾਰੇ ਮਿਲ ਜਾਣਗੇ।
ਠੀਕ ਹੈ ਜੀ। ਸਾਈਜ਼ ਸਾਰੇ ਤੁਹਾਨੂੰ ਮਿਲ ਜਾਣਗੇ ਔਰ ਬਾਜ਼ਾਰ ਨਾਲੋਂ ਸਸਤਾ ਹੀ ਹੋਵੇਗਾ।
ਹਾਂਜੀ,
ਸਟਾਕ ਇਹਨਾਂ ਕੋਲ ਸਾਰੇ ਆ।
ਸਸਤਾ ਵੀ ਹੋਊਗਾ ਜੀ।
ਬਾਜ਼ਾਰ ਨਾਲੋਂ ਕਫਾਇਤੀ ਰੇਟਾਂ ਤੇ, ਆਪਾਂ ਸਸਤਾ ਨਾ ਕਹੀਏ, ਕਫਾਇਤੀ ਰੇਟਾਂ ਤੇ ਕਹਿ ਦਈਏ।
ਹਾਂਜੀ ਹਾਂਜੀ,
ਔਰ ਅੱਸੀ ਪਚਾਸੀ ਤੋਂ ਲੈ ਕੇ ਸਾਈਜ਼ ਜਿੰਨਾ ਤੁਹਾਡਾ ਹੈਗਾ ਉਨਾ ਮਿਲ ਜਾਏਗਾ।
ਆਹ ਲਓ, ਇਸੇ ਤਰ੍ਹਾਂ ਇੱਕ ਆਹ ਪਿਆ
ਕਲਰ ਚੁਆਇਸ ਹੋਰ ਆ ਗਈ ਤੁਹਾਡੇ ਕੋਲ।
ਤੇ ਬਿਨਾਂ ਫਰ ਤੋਂ ਹੁੰਦੇ ਆ ਪਿਓਰ ਦੇ ਵਿੱਚ, ਇਹ ਵੀ ਚੈੱਕ ਕਰ ਲਓ ਜੀ।
ਇਹ ਮਾਈਨਸ ਮਤਲਬ ਆਪਣੇ ਇੰਡੀਆ ਦੇ ਹਿਸਾਬ ਨਾਲ ਨਾ, ਪੰਜਾਬ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਚੈੱਕ ਕਰ ਲਓ।
ਉਹ ਤਾਂ ਜੇ ਤੁਸੀਂ ਮਾਈਨਸ ਡਿਗਰੀ 'ਚ ਜਾਣਾ ਫਿਰ ਇਹ ਵੀ ਵਾਰਮ ਹੈ।
ਇਹਨਾਂ ਦੇ ਰੇਟ ਵੀ ਇੱਦਾਂ ਹੀ ਆ। ਇਹ ਛੇ ਸੌ ਰੁਪਏ ਦਾ ਸੈੱਟ, ਸਾਢੇ ਛੇ ਸੌ ਅਤੇ ਸੱਤ ਸੌ, ਅਲੱਗ-ਅਲੱਗ ਰੇਟ ਸਾਈਜ਼ ਦੇ ਹਿਸਾਬ ਨਾਲ।
ਹੂੰ ਅੱਛਾ, ਮੈਂ ਇੱਕ ਗੱਲ ਦੱਸਿਆ ਜਾਂਦਾ, ਤੁਸੀਂ ਸਾਢੇ ਅੱਠ ਸੌ ਕਿਹਾ, ਮੈਨੂੰ ਥੋੜ੍ਹਾ ਮਹਿੰਗਾ ਲੱਗਿਆ।
ਹਾਂਜੀ
ਹੁਣ ਤੁਸੀਂ ਗੱਲ ਕਲੀਅਰ ਕਰ ਦਿੱਤੀ ਆ, ਉਹ ਜ਼ੀਰੋ ਡਿਗਰੀ ਵਾਲਾ, ਮਾਈਨਸ ਡਿਗਰੀ ਵਾਲਾ ਆ ਇੰਡੀਆ ਦੇ ਹਿਸਾਬ ਨਾਲ ਤਾਂ ਇਹ ਸਿਰਫ ਛੇ ਸੌ ਦਾ।
ਹਾਂਜੀ ਹਾਂਜੀ ਹਾਂਜੀ। ਉਹ ਸਰ ਜੀ, ਜਿਹੜਾ ਤੁਹਾਨੂੰ ਸਾਢੇ ਅੱਠ ਸੌ ਨੌ ਸੌ ਕੇ ਆ, ਤੁਸੀਂ ਪ੍ਰਿੰਟ ਚੈੱਕ ਕਰੋ, ਚੌਦਾਂ ਸੌ ਪਚਵੰਜਾ।
ਹੂੰ
ਦੁਕਾਨਦਾਰ ਦਸ ਪਰਸੈਂਟ ਲੈਸ ਦਿੰਦੇ ਆ ਜਾਂ ਪੰਦਰਾਂ ਪਰਸੈਂਟ।
ਹੂੰ ਹੂੰ ਤੇ ਮੈਂ ਤਾਂ ਹੀ ਕਿਹਾ ਕਿ ਪੰਜਾਹ ਪਰਸੈਂਟ ਡਿਸਕਾਊਂਟ ਹੈਗਾ ਹੀ ਆ।
ਹਾਂਜੀ ਹਾਂ
ਤਾਂ ਤੁਸੀਂ ਮਾਮੇ ਦੀ ਦੁਕਾਨ ਤੇ ਆਉਂਗੇ, ਇਹ ਪਹਿਲੀ ਚੁਆਇਸ ਕਿਉਂ ਬਣ ਗਿਆ ਮਾਮੇ ਦੀ ਦੁਕਾਨ? ਕਿਉਂਕਿ ਕੁਆਲਿਟੀ ਇੱਕ ਨੰਬਰ ਹੁੰਦੀ ਆ ਤੇ ਮੁੱਲ ਬਾਕੀ ਨਾਲੋਂ ਅੱਧਾ ਹੁੰਦਾ।
ਹਾਂਜੀ,
ਚਲੋ ਜੀ ਅੱਗੇ
ਜੈਕਟਾਂ ਦੇ ਡਿਜ਼ਾਈਨ ਆਪਣੇ ਕੋਲ ਬਹੁਤ ਆ।
ਆਹ ਦਿਖਾਓ ਹੁੱਡੀ।
ਆਹ ਦੇਖਿਓ ਜੀ,
ਆਹ ਇਸ ਸਮੇਂ ਪੰਜਾਬ 'ਚ ਟ੍ਰੈਂਡਿੰਗ 'ਚ ਆ ਆਹ ਵਾਲੀ ਹੁੱਡੀ, ਪੰਜਾਬ ਲਿਖਿਆ ਉੱਤੇ।
ਕਲਰ ਸੱਤ ਤੋਂ ਅੱਠ ਕਲਰ।
ਹੂੰ ਇਹਦਾ ਪ੍ਰਾਈਸ ਮੈਂ ਹੋਰ ਕਈ ਥਾਵਾਂ ਤੇ ਪਤਾ ਕੀਤਾ ਚੌਦਾਂ, ਪੰਦਰਾਂ ਸੌ, ਸੋਲਾਂ ਸੌ, ਆਪਣੇ ਕਿੰਨਾ?
ਹਾਂਜੀ ਹਾਂਜੀ ਹਾਂਜੀ, ਆਪਣੇ ਕੋਲ ਮਿਲਣੀ ਹੈ ਸੱਤ ਸੌ ਦੀ।
ਤੇ ਤੁਸੀਂ mame di hatti ਤੇ ਆਉਂਗੇ, ਪੰਜਾਹ ਪਰਸੈਂਟ ਡਿਸਕਾਊਂਟ ਇਸ ਹੁੱਡੀ 'ਚ ਵੀ ਹੋ ਗਿਆ। ਸਿਰਫ ਤੇ ਸਿਰਫ ਸੱਤ ਸੌ ਰੁਪਏ ਵਿੱਚ ਤੁਹਾਨੂੰ ਇਹ ਜੈਕਟ ਮਿਲੇਗੀ।
ਸੱਤ ਬੋਰ ਆ ਗਈ ਵਾਪਸੀ ਹੈ ਜੀ, ਸੀਜ਼ਨ ਦੇ ਵਿੱਚ ਬੋਰ ਆ ਜਾਵੇ ਪੀਸ ਵਾਪਸ ਲਵਾਂਗੇ।
ਲਓ ਜੀ, ਵਾਸ਼ ਤੇ ਨਹੀਂ ਕਹਿੰਦੇ, ਸੀਜ਼ਨ ਵਿੱਚ ਵੀ ਬੋਰ ਆ ਗਿਆ ਤਾਂ ਵਾਪਸ ਲੈ ਲਾਂਗੇ।
ਹਾਂਜੀ,
ਔਰ ਤੁਸੀਂ ਇਹ ਦੇਖੋ ਹੁੱਡੀ ਬਹੁਤ ਸ਼ਾਨਦਾਰ, ਬਹੁਤ ਜ਼ਬਰਦਸਤ, ਦਿਲ ਨੂੰ ਛੂਹਣ ਵਾਲੀ ਹੈ ਜੀ।
ਆ ਫੜੀ, ਆ ਫੜੀ, ਆ ਫੜੀ।
ਕਲਰ ਵੀ ਬਹੁਤ ਪਿਆਰਾ
ਡਿਜ਼ਾਈਨ ਸਾਡੇ ਕੋਲ ਸਾਰੇ ਅਲੱਗ-ਅਲੱਗ ਹੁੰਦੇ ਆ ਜੀ, ਸੱਤ ਸੌ ਕੋਈ ਅੱਠ ਸੌ।
ਜੀ।
ਹਾਂ ਲਓ, ਆ ਡਿਜ਼ਾਈਨ ਚੈੱਕ ਕਰੋ ਜੀ,
ਹੂੰ ਲਓ ਜੀ, ਜਿਹੜੇ ਵੀਰ ਦੁਬਈ ਰਹਿੰਦੇ ਆ, ਜੇ ਉਹ ਵੀ ਇਹ ਮੰਗਾਣੇ ਆ ਚਾਹੁੰਦੇ ਆ, ਤਾਂ ਆਪਣੇ ਪਰਿਵਾਰ ਨੂੰ ਇੱਥੇ ਤੁਸੀਂ ਭੇਜ ਸਕਦੇ ਤੇ ਕੋਰੀਅਰ ਤੁਹਾਡਾ ਤੁਹਾਡੇ ਫੈਮਿਲੀ ਮੈਂਬਰਸ ਤੁਹਾਨੂੰ ਕਰ ਦੇਣਗੇ ਜੀ।
ਸਾਰੀਆਂ ਅਲੱਗ-ਅਲੱਗ ਰੇਟ ਦੀਆਂ, ਸੱਤ ਸੌ ਤੋਂ ਸਟਾਰਟ ਆ, ਕੋਈ ਅੱਠ ਸੌ, ਕੋਈ ਹਜ਼ਾਰ ਰੁਪਏ ਦੀ ਆ। ਦੇਖੋ ਕਢਾਈ ਹੋਈ ਆ।
ਅੱਛਾ, ਕੁਆਲਿਟੀ ਵਾਈਜ਼ ਬਹੁਤ ਅੱਛੀ ਆ।
ਹਾਂਜੀ, ਕੁਆਲਿਟੀ ਵਾਈ ਵੀ ਵਧੀਆ ਜੀ।
ਹੂੰ ਆ ਲਓ ਜੀ, ਆਹ ਡਿਜ਼ਾਈਨਰ ਹੁੱਡੀ।
ਇਸੇ ਤਰ੍ਹਾਂ ਆਪਣੇ ਕੋਲ ਜੀਨ ਦੀਆਂ ਜੈਕਟਾਂ ਵੀ ਮਿਲ ਜੂ।
ਹੂੰ ਡਿਜ਼ਾਈਨਰ ਹੁੱਡੀ ਹੈ ਜੀ।
ਆ ਲਓ ਜੀ, ਆਹ ਚੈੱਕ ਕਰੋ ਜੀ।
ਇਸ ਸਮੇਂ ਮਾਰਕੀਟ ਵਿੱਚ ਰੇਟ ਬਹੁਤ ਤੱਤਾ ਹੈ।
ਹਾਂਜੀ
ਮਾਮਾ ਤੁਹਾਨੂੰ ਕੱਪੜਾ ਨਿੱਘਾ ਦੇਵੇਗਾ ਲੇਕਿਨ ਰੇਟ ਠੰਡਾ ਹੈ।
ਹਾਂਜੀ, ਡਿਜ਼ਾਈਨ ਜੈਕਟਾਂ ਦੇ ਬਹੁਤ ਪਏ ਆਪਣੇ ਕੋਲ।
ਚਲੋ, ਹੂੰ ਸਟਾਕ ਬਹੁਤ ਜ਼ਿਆਦਾ।
ਆਹ ਲਓ, ਚੈੱਕ ਕਰੋ ਜੀ,
ਆਹ ਵੀ ਡਿਜ਼ਾਈਨਰ ਹੋ ਗਿਆ ਜੀ। ਆਹ ਜ਼ਿਪ ਦਾ ਡਿਜ਼ਾਈਨ ਦੇਖੋ ਤੁਸੀਂ, ਐਕਸਟਰਾ ਡਿਜ਼ਾਈਨ ਹੈ।
ਹਾਂਜੀ, ਇੱਦਾਂ ਬੈਕ 'ਤੇ ਜੀ।
ਔਰ ਅੱਛਾ, ਇਹਦਾ ਪ੍ਰਾਈਸ ਕੀ ਹੋਏਗਾ?
ਪ੍ਰਾਈਸ ਸਾਰੇ ਅਲੱਗ-ਅਲੱਗ ਆ, ਸਾਰਿਆਂ ਟੈਗਾਂ 'ਤੇ ਆਪਾਂ ਲਿਖੇ ਹੋ ਰੇਟ।
ਠੀਕ ਹੈ ਜੀ, ਚਲੋ।
ਇੱਦਾਂ ਨਹੀਂ ਵੀ ਕਿਸੇ ਨੂੰ ਘੱਟ ਦੱਸਦੇ, ਕਿਸੇ ਨੂੰ ਵੱਧ, ਫਿਕਸ ਰੇਟ ਆ। ਇੱਕ ਅੱਜ ਕੱਲ੍ਹ ਆਹ ਸੱਪ ਵਾਲੀ ਹੁੱਡੀ ਚੱਲਦੀ, ਇਹਦੇ ਵਿੱਚ ਵੀ ਕਲਰ ਮਿਲ ਜਾਣਗੇ।
ਉੱਡਣਾ ਸੱਪ, ਖੜੱਪਾ ਆ ਇਹ, ਲੜਦਾ ਤਾਂ ਨਹੀਂ?
ਹਾਂਜੀ, ਖੜੱਪਾ ਸੱਪ, ਹਾਂਜੀ, ਲੜ ਵੀ ਜਾਂਦਾ ਕਈਆਂ ਦੇ।
ਹੂੰ ਹੂੰ ਇਹ ਜੈਕਟ ਪਾ ਕੇ ਮੂੰਹ 'ਚ ਡੰਗ ਨਹੀਂ ਆਉਣਾ ਚਾਹੀਦਾ, ਬਾਕੀ ਸਭ ਕੁਝ ਠੀਕ ਹੈ।
ਹਾਂਜੀ, ਡਿਜ਼ਾਈਨ ਬਹੁਤ ਆ। ਹਾਂਜੀ, ਡਿਜ਼ਾਈਨ ਜਿੰਨੇ ਕਹੋਗੇ ਆਪਣੇ ਕੋਲ ਉਨੇ ਡਿਜ਼ਾਈਨ ਪਏ ਆ ਜੀ।
ਹਾਂ, ਮਤਲਬ ਆਹ ਟੀ-ਸ਼ਰਟ ਪਾ ਕੇ, ਆਹ ਹੁੱਡੀ ਪਾ ਕੇ ਜਿਹੜਾ ਤੁਹਾਨੂੰ ਪਸੰਦ ਨਹੀਂ ਕਰਦਾ ਉਹਦੇ ਡੰਗ ਲੱਗ ਸਕਦਾ, ਤੇ ਨਾਲ ਦੀ ਨਾਲ ਠੰਡ ਨੂੰ ਵੀ ਡੰਗ ਲੱਗੇਗਾ ਔਰ ਤੁਹਾਨੂੰ ਠੰਡ ਨਹੀਂ ਲੱਗੂਗੀ ਜੀ।
ਹਾਂਜੀ
ਮੇਰੇ ਖਿਆਲ ਬਹੁਤ ਸਾਰੀ ਚੁਆਇਸ ਹੈ। ਆਹ ਇੱਕ ਦਿਖਾ ਦਿਓ, ਆਹ ਬਹੁਤ ਡਿਮਾਂਡ 'ਚ ਜਿਹੜੀ ਫਲੱਫੀ।
ਹਾਂਜੀ,
ਹਾਂ,
ਇਹ ਇੰਪੋਰਟਡ ਸਟਾਫ ਆ, ਇਹ ਲੋਕਲ ਹੀ ਹੈਗੀ, ਚਾਈਨਾ ਮੇਡ ਆ।
ਹੂੰ ਓਕੇ ਜੀ, ਅੰਦਰੋਂ ਬਹੁਤ ਨਿੱਘੀ ਲੱਗ ਰਹੀ ਹੈ।
ਹਾਂਜੀ, ਰੇਟ ਸਾਰੇ ਅਲੱਗ-ਅਲੱਗ ਆ ਜੀ ਆਪਣੇ ਕੋਲ, ਠੀਕ ਹੈ ਜੀ।
ਇਹਨੂੰ ਮੈਂ ਤੁਹਾਨੂੰ ਅੰਦਰੋਂ ਦਿਖਾ ਦਿੰਦਾ, ਬਹੁਤ ਸ਼ਾਨਦਾਰ ਹੈ, ਨਿੱਘੀ ਲੱਗ ਰਹੀ ਹੈ। ਅੰਦਰੋਂ ਵੀ ਥੋੜਾ ਪ੍ਰਿੰਟ ਹੈ ਤੇ ਇਧਰੋਂ
ਤੁਹਾਨੂੰ ਸਾਰੇ ਡਿਜ਼ਾਈਨ ਵੀ ਨਹੀਂ ਦਿਖਾ ਸਕਦੇ, ਡਿਜ਼ਾਈਨ ਪਏ ਬਹੁਤ ਆ।
ਹੂੰ ਜੀ, ਬਹੁਤ ਸੋਹਣਾ ਜੀ।
ਹਾਂਜੀ,
ਤਾਂ ਇਹ ਜਿਵੇਂ ਅੱਧੀ ਉਮਰ ਦੇ ਜਿਹੜੇ ਆਫਿਸ ਜਾਂਦੇ ਆ, ਮੋਟਰਸਾਈਕਲ ਤੇ ਜਾਂਦੇ, ਜਿਹੜੇ ਸਾਡੇ ਭਰਾ ਜਿਹੜੇ ਕਿਤੇ ਜੌਬ ਕਰਦੇ ਆ, ਕਿਉਂਕਿ ਠੰਡ ਹੁਣ ਵੱਧ ਗਈ, ਅੱਜ ਮੀਂਹ ਵੀ ਪੈ ਗਿਆ, ਤਾਂ ਆਹ ਜੈਕਟ ਤੁਹਾਡੇ ਕੰਮ ਆਉਣ ਵਾਲੀ ਆ।
ਸਾਰੀਆਂ ਵਧੀਆ ਦੇ ਵਿੱਚ ਹੈ ਜੀ। ਹਾਂਜੀ,
ਮੋਟਰਸਾਈਕਲ ਤੇ ਬਿਲਕੁਲ ਤੁਹਾਨੂੰ ਠੰਡ ਨਹੀਂ ਲੱਗਣ ਦੇਵੇਗੀ।
ਇੱਦਾਂ ਹੀ ਜਿੱਪਰ ਕੋਟੀਆਂ ਮਿਲ ਜਾਊ।
ਠੰਡ ਚੀਰ ਇਹਨੂੰ ਚੀਰੂ ਚੀਰ ਤਾਂ ਨਹੀਂ ਸਕਦੀ ਕਿ ਬਾਹਰ ਹੀ ਰਹਿ ਜੂਗੀ, ਪਿੱਛੇ ਰਹਿ ਜੂਗੀ ਹੈ।
ਨਹੀਂ ਨਹੀਂ ਨਹੀਂ, ਹਾਂਜੀ, ਬਾਹਰ ਹੀ ਰਹੂੰਗੀ। ਹਾਂਜੀ, ਜਿੱਪਰ ਕੋਟੀਆਂ ਮਿਲ ਜੂ, ਵੀ ਸ਼ੇਪ ਕੋਟੀ ਮਿਲ ਜੂ, ਗੋਲ ਗਲ ਦੀ ਕੋਟੀ ਮਿਲ ਜੂ, ਸਾਰੇ ਤਰ੍ਹਾਂ ਦੇ ਡਿਜ਼ਾਈਨ ਮਿਲ ਜੂਗੇ ਆਪਣੇ ਕੋਲੋਂ।
ਹੂੰ ਆਹ ਲੈ, ਸੋਹਣਾ ਕੱਪੜਾ ਯਾਰ। ਹੂੰ ਕੱਪੜਾ ਸੋਹਣਾ ਆ ਲਾਡੀ, ਕੱਪੜਾ ਤੇਰਾ ਪਾਸ ਆ,
ਹਾਂਜੀ ਹਾਂਜੀ, ਕੱਪੜਾ ਸਾਰਾ ਵਧੀਆ ਹੈ ਜੀ। ਆਹ ਲਓ ਜੈਕਟ ਦੇਖੋ ਇੱਧਰ, ਆਹ ਲਓ।
ਬਹੁਤ ਸੋਹਣਾ। ਆਫਿਸ ਵੇਅਰ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੋਂ ਪਰਚੇਜ਼ ਕਰ ਸਕਦੇ ਹੋ। ਜਿਹੜੇ ਭਰਾ ਸਾਡੇ ਆਫਿਸ 'ਚ ਕੰਮ ਕਰਦੇ, ਕਿਤੇ ਕਿਸੇ ਅਦਾਰੇ 'ਚ ਕੰਮ ਕਰਦੇ ਆ, ਪ੍ਰੋਫੈਸ਼ਨਲ ਲੁੱਕ ਆਏਗੀ ਔਰ ਸਟਾਈਲਿਸ਼ ਤਾਂ ਹੈ ਹੀ, ਨਾਲ ਦੀ ਨਾਲ ਪ੍ਰੋਫੈਸ਼ਨਲ ਲੁੱਕ ਵੀ ਆਏਗੀ ਜੀ।
ਹਾਂਜੀ ਹਾਂਜੀ,
ਅਗਲਾ ਸਟਾਕ ਹੋਰ ਕੀ ਹੈ?
ਅਗਲਾ ਸਟਾਕ ਆਪਾਂ ਦੂਸਰੀ ਦੁਕਾਨ ਵਿੱਚ ਦਿਖਾਉਂਦੇ ਆਪਣੇ।
ਚਲੋ ਉਧਰ ਚੱਲਦੇ ਹਾਂ ਜੀ। ਇੱਧਰ ਸਟਾਕ ਹੈ ਹੀ ਬਹੁਤ ਜ਼ਿਆਦਾ, ਬੰਦਾ ਕਨਫਿਊਜ਼ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ,
ਆਹ ਮੇਰਾ ਭਰਾ ਇੱਕ ਜੈਕਟ ਦਿਖਾ ਦਿਓ ਜੀਨ ਵਾਲੀ, ਇਹ ਤੋਂ ਥੱਲੇ ਵਾਲੀ, ਇਹ ਦੋਨੇ ਦਿਖਾ, ਦੋਨੇ ਕੱਢ ਦਿਓ, ਦੋਨੇ ਹੀ ਬੜੇ ਐਕਸਟਰਾਆਰਡੀਨਰੀ ਪੀਸ ਆ।
ਜੀਨ ਵਾਲੀ ਜੈਕਟ।
ਕਲਰ ਕੰਬੀਨੇਸ਼ਨ ਉੱਪਰ ਵਾਲੇ ਦਾ ਦੇਖੋ ਕਿੰਨਾ ਸ਼ਾਨਦਾਰ ਹੈ, ਬਹੁਤ ਸਟਾਈਲਿਸ਼ ਹੈ, ਨੌਜਵਾਨਾਂ ਨੂੰ ਪਸੰਦ ਆਉਣ ਵਾਲਾ ਪੀਸ ਹੈ ਔਰ ਪ੍ਰਾਈਸ ਵੀ ਮੇਰੇ ਖਿਆਲ ਜੈਨੂਅਨ ਹੀ ਹੈ।
ਹਾਂਜੀ ਹਾਂਜੀ, ਆਹ ਸਾਢੇ ਸੱਤ ਸੌ ਰੁਪਏ ਦੀ ਆ, ਆਹ ਅੱਠ ਸੌ ਰੁਪਏ ਦੀ ਆ, ਇਸ ਤੋਂ ਘੱਟ ਵੀ ਹੈਗੀ ਸਾਢੇ ਛੇ ਸੌ ਵਾਲੀ।
ਆ ਵੀ ਹੂੰ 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 ਠੀਕ ਹੈ ਜੀ।
ਰੇਟ ਅਲੱਗ-ਅਲੱਗ ਸਾਰਿਆਂ ਦੇ।
ਡਿਜ਼ਾਈਨ ਬਹੁਤ ਸੋਹਣਾ ਹੈ, ਕਲਰ ਆਹ ਕਲਰ ਬਹੁਤ ਅੱਛਾ ਹੈ ਔਰ ਕੁਆਲਿਟੀ ਨੂੰ ਟੱਚ ਕਰਕੇ ਪਤਾ ਲੱਗ ਜਾਂਦਾ ਹਨਾ।
ਹਾਂਜੀ ਹਾਂਜੀ ਜੀ ਸਰ।
ਤੁਸੀਂ ਇੱਥੇ ਆਓਗੇ, ਖੁਦ ਟੱਚ ਕੱਪੜੇ ਨੂੰ ਦੇਖੋਗੇ, ਖੁਦ ਮਹਿਸੂਸ ਕਰ ਲਓਗੇ। ਵੈਰੀ ਨਾਈਸ, ਬਹੁਤ ਅੱਛੀ ਸਪੋਰਟੀ ਲੁੱਕ ਵੀ ਹੈ ਔਰ ਨਾਲ ਦੀ ਨਾਲ ਤੁਹਾਨੂੰ ਨਿੱਘਾ ਵੀ ਰੱਖੇਗੀ।
ਹਾਂਜੀ, ਟਰੈਕ ਸੂਟ ਵੀ ਮਿਲ ਜਾਊ ਇੱਦਾਂ ਹੀ ਆਪਣੇ ਕੋਲ।
ਓ ਵਾਓ, ਅੱਜ ਕੱਲ੍ਹ ਨੌਜਵਾਨਾਂ ਦੀ ਪਹਿਲੀ ਪਸੰਦ ਹੈ ਟਰੈਕ ਸੂਟ।
ਆਹ ਲਓ ਜੀ,
ਵਿਆਹ ਵੀ ਟਰੈਕ ਸੂਟਾਂ 'ਚ ਹੀ ਦੇਖ ਲੈਂਦੇ ਆ।
ਹੋਰ ਡਿਜ਼ਾਈਨ ਦਿਖਾਤੇ। ਸਹੀ ਗੱਲ ਆ।
ਇਹ ਕਹਿੰਦੇ ਕਿ ਮਹਿੰਗਾ ਲਿਆ ਆ, ਤੇਰੇ ਕੋਟ ਪੈਂਟ ਨਾਲੋਂ ਮਹਿੰਗਾ ਮੇਰਾ ਟਰੈਕ ਸੂਟ ਆ। ਕਿਆ ਬਾਤ ਹੈ।
ਟਰੈਕ ਸੂਟਾਂ ਦੇ ਵਿੱਚ ਵੀ ਅਲੱਗ-ਅਲੱਗ ਡਿਜ਼ਾਈਨ ਮਿਲ ਜਾਊਗੇ।
ਹੂੰ
ਆਹ ਲਓ,
ਬਹੁਤ ਅੱਛਾ, ਬਹੁਤ ਸ਼ਾਨਦਾਰ।
ਅੱਛਾ ਲਾਡੀ, ਇੱਦਾਂ ਤਾਂ ਮੈਂ ਟਰੈਕ ਸੂਟ ਲੱਭਦਾ ਸੀ, ਮੈਨੂੰ ਮਿਲਿਆ ਨਹੀਂ, ਕਈ ਜਗ੍ਹਾ ਗਿਆ, ਪਤਾ ਨਹੀਂ ਸੀ ਕਿ ਮੇਰੀ ਤਲਾਸ਼ ਇੱਥੇ ਆ ਕੇ ਰੁਕਣੀ ਹੈ।
ਬਹੁਤ ਡਿਜ਼ਾਈਨ ਪਏ ਆ ਜੀ ਆਪਣੇ ਕੋਲ। ਆਪਣੇ ਕੋਲ ਜੈਕਟਾਂ, ਰਿਵਰਸੀਬਲ ਜੈਕਟ ਵੀ ਮਿਲ ਜੂ ਦੋਨਾਂ ਸਾਈਡ ਤੋਂ ਪੈਣ ਵਾਲੀ।
ਹੂੰ ਆਹ ਆਹ ਦਿਖਾਈ ਜਿਹੜਾ ਵੀਰ, ਆਹ ਤਾਂ ਕਰਨ ਔਜਲੇ ਦਾ ਪਾਇਆ ਲੱਗਦਾ ਹੈ।
ਆਹ ਲਓ ਜੀ, ਕਰਨ ਔਜਲੇ ਵਾਲੀ ਵੀ ਲੈ ਲਓ।
ਅੱਛਾ ਲਓ ਜੀ, ਕਹਿੰਦੇ ਤੁਸੀਂ ਕਲਾਕਾਰ ਦਾ ਨਾਮ ਲੈਣਾ, ਜਿੱਦਾਂ ਦੇ ਉਹ ਕੱਪੜੇ ਪਾਉਂਦਾ ਸਾਰੇ ਹੀ ਇੱਥੇ ਲਿਆ ਦਿਆਂਗੇ, ਅੰਦਰੋਂ ਨਿੱਘੀ।
ਆਹ ਰਿਵਰਸੀਬਲ ਜੈਕਟ ਵੀ ਦਿਖਾ ਦਿਓ, ਦੋਨਾਂ ਸਾਈਡ ਤੋਂ ਪੈਣ ਵਾਲੀ।
ਹੂੰ ਤਾਂ ਜੀ ਇੱਕ ਵਾਰ ਫਿਰ ਤੋਂ ਜਿਹੜੇ ਸਾਡੇ ਭਰਾ ਜਿਹੜੇ ਆਫਿਸ 'ਚ ਕਿਤੇ ਕੰਮ ਕਰਦੇ ਆ ਜਾਂ ਮਾਰਕੀਟਿੰਗ ਦਾ ਖਾਸ ਕਰਕੇ ਕੰਮ ਕਰਦੇ ਆ, ਉਹਨਾਂ ਲਈ ਇਹ ਜੈਕਟ ਬਹੁਤ ਸ਼ਾਨਦਾਰ ਆ ਔਰ ਰਿਵਰਸੀਬਲ ਆ, ਤੁਸੀਂ ਦੋਨਾਂ ਪਾਸਿਆਂ ਤੋਂ ਪਾ ਸਕਦੇ ਆ।
ਵੀ ਇੱਦਾਂ ਮਰਜ਼ੀ।
ਖਾਸ ਕਰਕੇ ਜਿਹੜੇ ਮੋਟਰਸਾਈਕਲ ਤੇ ਜ਼ਿਆਦਾ ਜਿਨ੍ਹਾਂ ਦੀ ਵਰਤੋਂ ਹੁੰਦੀ ਹੈ ਔਰ ਠੰਡ ਬਹੁਤ ਵੱਧ ਗਈ ਹੈ, ਇਸ ਕਰਕੇ ਆਹ ਜੈਕਟ ਤੁਹਾਡੇ ਲਈ ਪਹਿਲੀ ਚੁਆਇਸ ਹੋ ਸਕਦੀ ਹੈ। ਸਾਥੀਓ, ਤਾਂ ਆਪਾਂ jackets ਤੁਹਾਨੂੰ ਬਹੁਤ ਸਾਰੀਆਂ ਦਿਖਾਤੀਆਂ, ਉਹਦਾ ਜਾਕਟਾਂ ਵੀ ਆਪਾਂ ਅੱਗੇ ਵੇਲੇ ਕਹਿ ਲੈਂਦੇ ਆ। ਤਾਂ ਵੀਰ ਇੱਥੇ ਸ਼ਾਪਿੰਗ ਕਰਨ ਆਇਆ, ਕੱਪੜਾ ਕਿਹੋ ਜਿਹਾ ਲੱਗਿਆ?
ਭਾਜੀ ਕੱਪੜਾ ਵਧੀਆ, ਬਸ ਰੇਟ ਜੈਨੂਅਲ ਆ ਇਹਨਾਂ ਦਾ।
ਹੂੰ
ਹਾਂਜੀ, ਫਿਕਸ ਰੇਟ ਹੁੰਦੇ ਇਹਨਾਂ ਦੇ ਜੀ।
ਰੇਟ ਦੇ ਹਿਸਾਬ ਨਾਲ ਕੁਆਲਿਟੀ ਠੀਕ ਹੁੰਦੀ ਹੈ?
ਹਾਂਜੀ ਹਾਂਜੀ, ਕੁਆਲਿਟੀ ਬਹੁਤ ਵਧੀਆ ਹੁੰਦੀ ਕੱਪੜੇ ਦੀ ਜੀ।
ਹੂੰ ਤੁਸੀਂ ਪਹਿਲਾਂ ਕੱਪੜਾ ਖਰੀਦਿਆ ਕਦੀ ਇੱਥੋਂ?
ਹਾਂਜੀ, ਪਹਿਲਾਂ ਖਰੀਦਿਆ ਭਾਜੀ, ਆ ਇਹਨਾਂ ਤੋਂ ਜੈਕਟ ਖਰੀਦੀ ਹੋਈ ਹੈ ਜੀ।
ਅੱਛਾ, ਇਹ ਜੈਕਟ ਕੋਈ ਕੋਈ ਪ੍ਰੋਬਲਮ ਆਈ ਹੋਵੇ ਕੱਪੜੇ 'ਚ?
ਹਾਂਜੀ। ਨਹੀਂ ਨਹੀਂ, ਕੱਪੜਾ ਬਹੁਤ ਵਧੀਆ ਇਹਨਾਂ 'ਚ, ਹਵਾ ਕਰੋਸਿੰਗ ਨਹੀਂ ਹੁੰਦੀ ਹੈਗੀ ਵੈਸੇ ਜੀ।
ਹਵਾ ਕ੍ਰਾਸ ਨਹੀਂ ਕਰਦੀ, ਵਧੀਆ। ਹਵਾ ਕਹਿੰਦੇ ਪਿੱਛੇ ਪਿੱਛੇ ਹੀ ਰਹਿੰਦੀ ਆ।
ਹਾਂਜੀ ਹਾਂਜੀ।
ਤੇ ਹੁਣ ਕੀ ਕਰਨ ਔਜਲੇ ਵਾਲਾ ਸਟਾਈਲ ਲੈਣਾ?
ਹਾਂਜੀ ਹਾਂਜੀ। ਬਾਕੀ ਆ ਬਾਰਿਸ਼ ਹੁਣ ਪੈਂਦੀ ਸੀਗੀ, ਪਾਣੀ ਵਿੱਚ ਮਤਲਬ ਗਿਆ ਨਹੀਂ ਹੈਗਾ ਇਹਦੇ ਵਿੱਚ ਰੇਨਿੰਗ।
ਹੂੰ ਹਾਂ, ਆ ਵੀ ਵੱਡਾ ਪੁਆਇੰਟ ਆ ਕਿ ਕਹਿੰਦੇ ਬਾਰਿਸ਼ ਹੋਈ ਲੇਕਿਨ ਐ ਕੀਤੀ ਬਾਰਿਸ਼ ਸਾਫ਼ ਹੋ ਗਈ।
ਹਾਂਜੀ। ਹਾਂਜੀ ਹਾਂਜੀ।
ਆਹ ਟਰੈਕ ਸੂਟ ਦੇਖਣਾ ਕਿ ਜੈਕਟ ਦੇਖਣਾ ਆ?
ਹਾਂ, ਜੈਕਟ ਦੇਖਣੀ ਆ ਭਾਜੀ, ਉਹਨਾਂ ਨੂੰ ਦਿਖਾਓ ਜੀ ਮਾੜਾ ਜਿਹਾ।
ਹੂੰ ਕਰਨ ਔਜਲਾ ਸਟਾਈਲ ਦੇਖਣਾ ਹੈ, ਕਰਨ ਔਜਲੇ ਫੈਨ ਲੱਗਦੇ ਆ ਕਿ ਕੱਪੜਿਆਂ ਦੀ ਫੈਨ ਆ?
ਫੜੋ ਭਾਜੀ। ਦੇਖੋ ਸਰ। ਨਹੀਂ ਨਹੀਂ ਭਾਜੀ।
ਦੋਨਾਂ ਦੀ ਫੈਨ ਹੈ।
ਹਾਂਜੀ ਹਾਂਜੀ।
ਚਲੋ ਸ਼ੁਕਰੀਆ ਵੀਰ, thank you.
ਦੇਖੋ, ਓਕੇ, welcome.
ਇਸ ਦੇ ਨਾਲ ਦੀ ਨਾਲ ਮੈਂ ਦੱਸ ਦਵਾਂ, ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ ਕਿ mame di hatti ਦੀ ਜਿਹੜੀ ਇੰਸਟਾਗ੍ਰਾਮ I D ਹੈ ਉਹ ਤੁਹਾਨੂੰ ਸ਼ੋਅ ਹੋ ਰਹੀ ਹੈ। ਬਹੁਤ ਸਾਰਾ ਸਟਾਕ ਇੱਥੇ ਅਵੇਲੇਬਲ ਹੈ ਤੇ ਸਾਰੇ ਸਟਾਕ ਦੀਆਂ ਤਸਵੀਰਾਂ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਸ਼ੇਅਰ ਕਰਦੇ ਰਹਿੰਦੇ ਆ, ਤੇ ਤੁਸੀਂ ਪੀਸ ਨੂੰ ਸਿਲੈਕਟ ਕਰਕੇ ਵੀ, ਪਾਰਟਿਕੂਲਰ ਪ੍ਰੋਡਕਟ ਨੂੰ ਸਿਲੈਕਟ ਕਰਕੇ ਵੀ ਇੱਥੇ ਆ ਸਕਦੇ ਹੋ ਤੇ ਆਪਣੀ ਪਰਚੇਜ਼ਿੰਗ ਕਰ ਸਕਦੇ ਹੋ। ਹੁਣ ਆਪਾਂ ਅੱਗੇ ਚੱਲੀਏ। ਤਾਂ ਇੱਕ ਵਾਰ ਫਿਰ ਤੋਂ ਅਸੀਂ ਹੁਣ ਫਰੰਟ ਵਾਲੇ ਪਾਸੇ ਆਏ ਆ ਔਰ ਸਾਥੀਓ, ਕਿਹਾ ਜਾਂਦਾ ਨਾ ਕਿ your cloth speaks louder than the words. ਜ਼ਿੰਦਗੀ ਬਹੁਤ ਛੋਟੀ ਆ, ਜ਼ਿੰਦਗੀ ਨੂੰ ਇੰਜੋਏ ਕਰਨਾ ਚਾਹੀਦਾ, ਆਪਣਾ ਮਨਪਸੰਦ ਕੱਪੜਾ ਪਹਿਨਣਾ ਚਾਹੀਦਾ ਔਰ ਤੁਹਾਨੂੰ ਕੱਪੜੇ ਇੱਦਾਂ ਪਹਿਨਣੇ ਚਾਹੀਦੇ ਕਿ ਜਿੱਦਾਂ ਤੁਸੀਂ ਆਲਰੇਡੀ ਸਟਾਰ ਆ। ਹੈ ਹੁਣ ਆਪਾਂ ਹੋਰ ਕੱਪੜੇ ਦਿਖਾਣੇ, ਸਟਾਕ ਤਾਂ ਬਹੁਤ ਸਾਰਾ ਆ।
ਹਾਂਜੀ ਹਾਂਜੀ, ਬਹੁਤ ਸਟਾਕ ਪਿਆ ਜੀ।
ਹੂੰ ਹੂੰ
ਆਹ ਲਓ ਜੀ, ਗਰਮ ਸ਼ਰਟਾਂ ਦੇਖੋ।
ਗਰਮ ਸ਼ਰਟਸ।
ਹਾਂ, ਕਲਰ ਡਿਜ਼ਾਈਨ ਬਹੁਤ ਹੈ ਇਹਦੇ ਵਿੱਚ।
ਹੂੰ
ਸਾਢੇ ਤਿੰਨ ਸੌ ਰੁਪਏ ਦੀ।
ਗੱਲ ਪੈਸੇ ਦੀ ਕਰਨੀ ਸੀ, ਪਹਿਲੇ ਹੀ ਦੱਸਤੀ, ਪੈਸੇ ਸਾਢੇ ਤਿੰਨ ਸੌ।
ਹਾਂਜੀ ਹਾਂਜੀ, ਸਾਢੇ ਤਿੰਨ ਸੌ ਰੁਪਏ ਦੀ। ਹਾਂਜੀ,
ਔਰ ਅੱਛਾ ਨਾ, ਮੈਂ ਇੱਕੋ ਜੈਕਟ ਦੇਖ ਪਾ ਰਿਹਾ।
ਆਹ ਦੇਖੋ, ਆਹ ਪੰਜ ਸੌ ਰੁਪਏ ਦੀ ਹੈ। ਅਲੱਗ-ਅਲੱਗ ਰੇਟ ਆ ਸਾਰੇ ਦੇ।
ਹੂੰ
ਕੋਟਨ ਦੀ ਸ਼ਰਟ ਲੈਣੀ ਡੇਢ ਸੌ ਤੋਂ ਲੈ ਕੇ ਤਿੰਨ ਸਾਢੇ ਤਿੰਨ ਸੌ ਤੱਕ। ਆਹ ਦੇਖਿਓ, ਇੱਧਰ ਕੈਮਰਾ ਮਾਰ ਦਿਓ।
ਕਾਟਨ ਦੀ ਸ਼ਰਟ ਡੇਢ ਸੌ ਤੋਂ ਸਾਢੇ ਤਿੰਨ ਸੌ ਤੱਕ।
ਹਾਂਜੀ ਹਾਂਜੀ।
ਅੱਛਾ, ਆ ਆ ਵੀ ਟਰੈਕ ਸੂਟ ਹੈ ਕਿ ਇਕੱਲਾ ਹੀ ਹੈ ਪੀਸ?
ਨਹੀਂ, ਪੂਰਾ ਟਰੈਕ ਸੂਟ ਵੀ ਮਿਲ ਜੂਗਾ ਇਹਦੇ ਨਾਲ ਦਾ।
ਹੂੰ ਅੱਛਾ, ਤੁਹਾਨੂੰ ਮੈਂ ਮੁਬਾਰਕਬਾਦ ਦਿੰਦਾ, ਪਿਛਲੀ ਵੀਡੀਓ ਕੀਤੀ ਸੀ ਉਸ ਤੋਂ ਬਾਅਦ ਤੁਸੀਂ ਵੈਰਾਈਟੀ ਇੰਨੀ ਜ਼ਿਆਦਾ ਵਧਾ ਲਈ ਹੈ ਨਾ, ਦੇਖਣ ਨੂੰ ਬਹੁਤ ਚੰਗਾ ਲੱਗਦਾ, ਪਰ ਇੱਕ ਪ੍ਰੋਬਲਮ ਆ ਸਕਦੀ ਕਿ ਕਸਟਮਰ ਕਨਫਿਊਜ਼ ਹੋ ਸਕਦਾ।
ਸੇਮ ਮਿਲ ਜਾਊਗਾ। ਹਾਂਜੀ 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 ਹਾਂਜੀ
ਵੈਰਾਈਟੀ ਬਹੁਤ ਵੱਧ ਗਈ ਆ, ਪਰ ਕੁਆਲਿਟੀ ਵੀ ਇੰਪਰੂਵ ਕੀਤੀ ਆ। ਮੁਬਾਰਕਾਂ, ਕੁਆਲਿਟੀ ਇੰਪਰੂਵ ਕੀਤੀ ਆ, ਪੈਸੇ ਵੀ ਇੰਪਰੂਵ ਕੀਤੇ ਆ।
ਕੁਆਲਿਟੀ ਸਾਰੀ ਵਧੀਆ ਜੀ।
ਆਪਾਂ ਇੱਧਰਲੇ ਪਾਸੇ ਆਈਏ। ਆ ਤਾਂ ਮੈਂ ਜਿਵੇਂ ਕਹਿ ਕੇ ਹਟਿਆ ਕਿ ਕੱਪੜੇ ਇਦਾਂ ਪਾਓ ਕਿ ਤੁਸੀਂ ਆਲਰੇਡੀ ਸਟਾਰ ਆ, ਤੁਸੀਂ ਆਲਰੇਡੀ ਜੈਜੀ ਵੀ ਆ, ਤੁਸੀਂ ਆਲਰੇਡੀ ਏਪੀ ਆ।
ਹਾਂਜੀ ਹਾਂਜੀ
ਮਾਮਾ ਜੀ ਦੱਸੋ ਇਹਦੇ ਬਾਰੇ, ਬਹੁਤ ਸੋਹਣਾ ਆਰਡਰ, ਬਹੁਤ ਸੋਹਣਾ ਪੀਸ ਆ, ਸਟਾਈਲਿਸ਼ ਲੱਗ ਰਿਹਾ, ਡਿਜ਼ਾਈਨਰ ਲੱਗ ਰਿਹਾ।
ਹਾਂਜੀ ਚੈੱਕ ਕਰੋ ਜੀ। ਹਾਂਜੀ,
ਪੈਸੇ
ਪੈਸੇ ਸਤਾਰਾਂ ਸੌ ਰੁਪਏ ਟਵੀਡ ਦੇ ਵਿੱਚ ਹੈ ਜੀ।
ਹੂੰ ਹੂੰ ਅੱਛਾ, ਟਵੀਟ ਚ ਹੈ।
ਹਾਂਜੀ, ਸਟਾਫ ਚੈੱਕ। ਹਾਂਜੀ ਹਾਂਜੀ
ਤਾਂ ਇਦਾਂ ਨਹੀਂ ਆ ਕਿ ਮਾਮਾ ਸਿਰਫ ਤੁਹਾਨੂੰ ਬਜਟਰੀ ਹੀ ਇੱਥੇ ਕੱਪੜੇ ਮਿਲਣਗੇ, ਜਿੰਨੀ ਤੁਹਾਡੀ ਪਾਕਟ ਅਲਾਉ ਕਰਦੀ ਹੈ ਤੁਸੀਂ ਉਸ ਦੇ ਹਿਸਾਬ ਨਾਲ ਇੱਥੇ ਆ ਕੇ ਕੱਪੜਾ ਵੀ ਇਹਨਾਂ ਤੋਂ ਪਰਚੇਸ ਕਰ ਸਕਦੇ ਆ।
ਹਾਂਜੀ
ਕਫਾਇਤੀ ਤੋਂ ਕਫਾਇਤੀ, ਮੈਂ ਸਸਤਾ ਨਹੀਂ ਕਹੂੰਗਾ ਕਿਉਂਕਿ ਕੁਆਲਿਟੀ ਇੰਨੀ ਅੱਛੀ ਔਰ ਪ੍ਰਾਈਸ ਬਹੁਤ ਜੈਨੂਇਨ ਆ। ਕੁਆਲਿਟੀ ਦੇ ਹਿਸਾਬ ਨਾਲ ਕਫਾਇਤੀ ਵੀ ਬਹੁਤ ਮਿਲਣਗੇ ਤੁਹਾਨੂੰ ਕੱਪੜੇ, ਔਰ ਜੇ ਤੁਸੀਂ ਕੁਝ ਸੁਪਰੀਮ ਚਾਹੁੰਦੇ ਹੋ, ਕੁਝ ਪ੍ਰਾਈਮ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਇੱਥੇ ਮਿਲ ਜਾਏਗਾ। ਜੀ ਭਾਜੀ, ਪੈਂਟਾਂ, ਓਏ ਹੋਏ ਹੋਏ, ਇੰਨਾ ਸਟਾਕ।
ਹਾਂਜੀ ਪੈਂਟ। ਹਾਂਜੀ ਹਾਂਜੀ ਆ ਚੈੱਕ ਕਰੋ ਜੀ ਪੈਂਟਾਂ।
ਅੱਛਾ, ਨਾਰਮਲ ਨਾ ਇੰਨਾ ਕੁ ਸਟਾਕ ਹੁੰਦਾ, ਇਹ ਉਹ ਤੱਕ ਆ।
ਇਹ ਤਾਂ ਪੂਰਾ ਉੱਥੇ ਤੱਕ ਕੈਮਰਾ ਮਾਰੋ ਜੀ, ਸਾਰੇ ਪਾਸੇ ਪੈਂਟਾਂ ਹੀ ਪੈਂਟ।
ਇਹ ਨਾਰਮਲੀ ਇੰਨਾ ਕੁ ਸਟਾਕ ਹੁੰਦਾ, ਇਹ ਐ ਆ ਐ ਆ, ਜਿੱਥੇ ਮਰਜ਼ੀ ਹੱਥ ਪਾ ਲਓ, ਇਹ ਤਾਂ ਪੈ ਪੈਂਟਾਂ ਚੱਕੋ ਚੱਕੋ, ਬਹੁਤ ਸਾਰਾ ਸਟਾਕ ਹੈ।
ਹਾਂਜੀ, ਪੈਂਟਾਂ ਦੇ ਆਪਣੇ ਉਹੀ ਰੇਟ ਆ।
ਕਟਰਾਈ ਹੈਗੀ ਹੈ।
ਹਾਂਜੀ, ਕਟਰਾਈ ਵੀ ਹੈਗੀ ਹੈ। ਪੈਂਟਾਂ ਦੇ ਉਹੀ ਰੇਟ ਆ, ਕੋਈ ਪੰਜ ਸੌ ਦੀ ਹੈ, ਕੋਈ ਸਾਢੇ ਪੰਜ ਸੌ, ਛੇ ਸੌ, ਸਾਢੇ ਛੇ ਸੌ, ਸਾਰੇ ਅਲੱਗ-ਅਲੱਗ ਰੇਟ ਜੀ।
ਹੂੰ ਠੀਕ ਹੈ ਜੀ, ਮਾਰਜਨ ਇਹਨਾਂ ਦਾ ਬਹੁਤ ਜੈਨੂਇਨ ਹੈ।
ਹਾਂਜੀ
ਔਰ ਅੱਛਾ, ਪਹਿਲੇ ਨਾ ਮੈਂ ਜਦੋਂ ਆਪਾਂ ਦੁਕਾਨ ਤੇ ਆਏ ਆ, ਤਿੰਨ ਚਾਰ ਨੌਜਵਾਨ ਆਏ ਸੀ, ਉਹ ਉਹ ਪ੍ਰਿੰਟਡ ਲੈ ਕੇ ਗਏ ਸੀ, ਉਹ ਵੀ ਹੈਗੀਆਂ।
ਹਾਂਜੀ ਹਾਂਜੀ ਹਾਂ, ਪ੍ਰਿੰਟ ਪੈਂਟਾਂ ਵੀ ਹੈਗੀਆਂ। ਹਾਂਜੀ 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 ਹਾਂਜੀ
ਨੌਜਵਾਨ ਜਿਹੜੇ ਅੱਜ ਕੱਲ੍ਹ ਚੜ੍ਹਦੀ ਉਮਰ ਵਾਲੇ ਬਹੁਤ ਪਸੰਦ ਕਰਦੇ। ਇੱਕ ਹੋਰ ਚੀਜ਼, ਐਦਾਂ ਦਾ ਕਟਰਾਈ ਦਾ ਕਲਰ ਤੁਸੀਂ ਬਹੁਤ ਘੱਟ ਦੇਖਿਆ ਹੋਣਾ ਮਾਰਕੀਟ ਵਿੱਚ, ਘੱਟ ਅਵੇਲੇਬਲ ਆ। ਸਿਕਸ ਪਾਕਟ ਵਾਲੀ ਕਟਰਾਈ ਬਹੁਤ ਘੱਟ ਮਿਲਦੀ ਆ।
ਹਾਂਜੀ ਹਾਂਜੀ ਕਲਰ ਹੈਗੇ ਇਹਦੇ ਵਿੱਚ ਛੇ ਤੋਂ ਸੱਤ ਕਲਰ ਜੀ।
ਕਲਰ ਚੋਇਸਸ ਬਹੁਤ ਆ।
ਹਾਂਜੀ, ਸਿੰਪਲ ਵੀ ਮਿਲ ਜਾਊਗੀ, ਪੋਕਟਾਂ ਵਾਲੀ ਵੀ ਮਿਲ ਜਾਊਗੀ, ਫਾਰਮਲ ਪੈਂਟ ਮਿਲ ਜੂ ਆਪਣੇ ਕੋਲੋਂ।
ਹੂੰ ਉਹ ਵੀ ਆਪਣੇ ਕੋਲ ਪਈ ਹੈ ਨਾ, ਉਹ ਵੀ ਕਾਰਗੋ ਦਿਖਾ ਦਿਓ।
ਹਾਂਜੀ, ਆਹ ਲੋ ਕਾਰਗੋ ਵੀ ਹੈਗੇ ਆ।
ਹੂੰ ਕਈ ਨੌਜਵਾਨ ਜਿਹੜੇ ਖੁੱਲਾ ਖੁੱਲਾ ਮਹਿਸੂਸ ਕਰਨਾ ਚਾਹੁੰਦੇ ਆ।
ਹਾਂਜੀ ਹਾਂਜੀ ਕਲਰ ਡਿਜ਼ਾਈਨ ਬਹੁਤ ਪਏ ਆ ਜੀ।
ਹੂੰ
ਪਾਰਟੀ ਵੇਅਰ ਪੈਂਟ ਹੈਗੀ ਆ ਚਾਰ ਸੌ ਰੁਪਏ ਵਾਲੀ।
ਚਾਰ ਸੌ ਤੋਂ ਸ਼ੁਰੂ।
ਹਾਂਜੀ ਹਾਂਜੀ ਖਰਾਬ ਹੋ ਜਵੇ ਪੀਸ ਵਾਪਸ ਆ, ਬੋਰਾ ਗਈ ਕਲਰ ਖਰਾਬ ਹੋ ਗਿਆ।
ਸੀਜ਼ਨ 'ਚ ਕਹਿੰਦੇ ਬੋਰਾ ਗਈ ਤਾਂ ਤੁਸੀਂ ਵਾਪਸ ਕਰ ਸਕਦੇ ਹੋ।
ਹਾਂਜੀ,
ਕਲਰ ਚੋਇਸ ਬਹੁਤ ਹੈ।
ਬਹੁਤ ਹੈ ਜੀ।
ਹੂੰ ਔਰ ਇੱਧਰ ਨਾਲ ਦੀ ਨਾਲ ਟਰਾਈ ਰੂਮ ਵੀ ਹੈਗਾ।
ਇਹ ਟਰਾਈ ਰੂਮ ਹੈ ਜੀ।
ਠੀਕ ਹੈ ਜੀ, ਇੱਧਰ ਵੀ ਦਿਖਾ ਦਿਓ ਬਜੇ।
ਹਾਂਜੀ, ਇਹ ਉਹੀ ਹੁੱਡੀਆਂ, ਸਵੈਟਰ ਸਭ ਕੁਝ ਪਿਆ ਆਪਣੇ ਕੋਲ, ਗਰਮ ਪਜਾਮੇ।
ਹੂੰ ਹੂੰ
ਚੈੱਕ ਕਰ ਲਓ ਸਟਾਫ।
ਲਓ ਜੀ, ਆਹ ਫਿਰ ਤੋਂ ਮੈਂ ਉਹੀ ਗੱਲ ਕਰੂੰਗਾ, ਜੇ ਤੁਸੀਂ ਦੁਬਈ ਭੇਜਣੇ ਆ, ਕੈਨੇਡਾ ਭੇਜਣੇ ਆ, ਤਾਂ ਤੁਸੀਂ ਇੱਥੋਂ ਖਰੀਦ ਸਕਦੇ ਹੋ। ਔਰ ਤੁਹਾਡੇ ਪਸੰਦੀਦਾ ਤੁਹਾਡੀ ਪਸੰਦੀਦਾ ਜਿਹੜੇ ਤੁਹਾਨੂੰ cloths ਇੱਥੋਂ ਮਿਲਣਗੇ ਔਰ ਬਹੁਤ ਹੀ ਵਾਜਿਬ ਰੇਟਾਂ ਤੇ ਤੁਹਾਡੇ ਪਸੰਦੀਦਾ ਡਿਜ਼ਾਈਨ ਮਿਲਣਗੇ। ਰਸ਼ ਦਿਖਾ ਦਿਓ ਇੱਧਰੋਂ ਕਿੰਨਾ ਜ਼ਿਆਦਾ ਇੱਥੋਂ।
ਰਸ਼ ਤੁਸੀਂ ਦੇਖ ਸਕਦੇ ਹੋ ਕਿ ਹਰ ਵੇਲੇ ਇੱਥੇ ਇੰਨਾ ਹੀ ਰਸ਼ ਰਹਿੰਦਾ, ਚਾਹੇ ਫਰੰਟ ਦੀ ਦੁਕਾਨ ਹੋਵੇ ਚਾਹੇ ਪਿਛਲੀ ਦੁਕਾਨ ਹੋਵੇ। ਨੌਜਵਾਨ ਵੀ ਆਉਂਦੇ ਨੇ, ਭੈਣਾਂ ਵੀ ਆਉਂਦੀਆਂ ਆ। ਹੁਣ ਮੈਂ ਕਹਿੰਦਾ ਆਪਾਂ ਗਰਮ ਪਜਾਮੇ ਵੀ ਦਿਖਾ ਦਈਏ, ਕਿਉਂਕਿ ਕੱਪੜਾ ਕੱਲਾ ਆਊਟਫਿਟ ਨਹੀਂ ਆ, ਕੌਨਫੀਡੈਂਸ ਵੀ ਆ, ਹਨਾ?
ਗਰਮ ਪਜਾਮੇ ਬਹੁਤ ਤਰ੍ਹਾਂ ਦੇ ਆ ਜੀ। ਹਾਂਜੀ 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 ਆਹ ਦੇਖਿਓ
ਔਰ ਅੱਜ ਕੱਲ੍ਹ ਨੌਜਵਾਨ ਪਾਉਂਦੇ ਜ਼ਿਆਦਾ ਪਜਾਮੇ ਹੀ ਆ।
ਵੈਲਵਟ ਦੇ ਵਿੱਚ ਜੀ, ਪਿਓਰ ਨਿੱਘਾ,
ਹੂੰ ਨਿੱਘਾ ਹੈ, ਮਾਮੇ ਵਰਗਾ ਨਿੱਘਾ।
ਹਾਂ ਮਾਮੇ ਵਰਗਾ ਨਿੱਘਾ।
ਹੂੰ
ਇੱਦਾਂ ਹੀ ਪਜਾਮੇ ਮਿਲ ਜੂਗੇ, ਡਿਜ਼ਾਈਨ ਬਹੁਤ ਪਏ ਆ ਜੀ।
ਠੀਕ ਹੈ ਜੀ।
ਰਿਬ ਵਾਲੇ ਵੀ ਮਿਲ ਜੂਗੇ, ਬਿਨਾਂ ਰਿਬ ਤੋਂ ਵੀ ਮਿਲੂਗੇ।
ਰਿਬ ਵਾਲਾ ਵੀ ਦਿਖਾ ਦਿਓ ਇੱਕ ਅੱਧਾ, ਇਹ ਚ ਬੁਰ ਤਾਂ ਨਾ ਆਊ।
ਆਹ ਲਓ ਰਿਬ ਵਾਲੇ ਵੀ।
ਹਾਂ
ਬੋਰ ਆ ਗਏ ਪੀਸ ਵਾਪਸ ਆ ਜੀ, ਭਾਵੇਂ ਟਰੈਕ ਸੂਟ ਲੈ ਲਓ ਭਾਵੇਂ ਪਜਾਮਾ ਲੈ ਲਓ, ਬੋਰ ਆ ਜਾਵੇ ਪੀਸ ਵਾਪਸ ਆ ਜੀ, ਨਵਾਂ ਪੀਸ ਦੇਵਾਂਗੇ।
ਹੂੰ ਇਹ ਵੀ ਆਪਾਂ ਬਾਜ਼ਾਰ ਨਾਲੋਂ ਅੱਧੇ ਮੁੱਲ ਤੇ ਦੇ ਸਕਦੇ ਪਜਾਮੇ।
ਹਾਂਜੀ, ਕੋਈ ਛੇ ਸੌ ਦਾ, ਕੋਈ ਸਾਢੇ ਛੇ ਸੌ, ਸੱਤ ਸੌ, ਸਾਢੇ ਸੱਤ ਸੌ, ਅਲੱਗ-ਅਲੱਗ ਰੇਟ ਸਾਰੇ।
ਹੂੰ
ਰੇਟ ਆਪਣੇ ਫਿਕਸ ਹੀ ਹੁੰਦੇ ਆ, ਘੱਟ ਵੱਧ ਕਰਦੇ ਨਹੀਂ ਆਪਾਂ।
ਹੂੰ ਡਿਪੈਂਡਿੰਗ ਅਪੋਨ ਤੁਸੀਂ
ਪਜਾਮਿਆਂ ਦੀ ਕੁਆਲਿਟੀ ਬਹੁਤ ਹੈ ਜੀ ਆਪਣੇ ਕੋਲ। ਆ ਲਓ।
ਜਿੱਦਾਂ ਪੈਂਟਾਂ ਦੀ ਰੇਂਜ ਹੈ,
ਹਾਂਜੀ ਹਾਂਜੀ, ਸਾਰੇ ਅਲੱਗ-ਅਲੱਗ ਰੇਟ ਦੇ ਆ। ਆ ਦੇਖ, ਨਾ ਬੋਰ ਨਾ ਕਲਰ, ਕੁਛ ਨਹੀਂ ਹੁੰਦਾ ਇਹਨੂੰ।
ਇਹ ਬੁਰ ਤਾਂ ਨਹੀਂ ਆਜੂ ਇਹਦੀ? ਹੂੰ ਠੀਕ ਹੈ ਜੀ।
ਖਰਾਬ ਹੋ ਜਾਵੇ ਵਾਪਸੀ ਹੈ, ਫੁੱਲ ਗਰੰਟੀ ਹੈ ਚੀਜ਼ ਦੀ।
ਜਿੱਦਾਂ ਇੱਧਰ ਪੈਂਟਾਂ ਦੀ ਰੇਂਜ ਹੈ, ਉੱਦਾਂ ਹੀ ਇੱਧਰ ਪਜਾਮੇ ਦੀ ਬਹੁਤ ਸਾਰੀ ਰੇਂਜ ਪਈ ਹੈ।
ਪਜਾਮੇ ਸਾਰੇ ਸਾਈਜ਼ ਮਿਲੂਗੇ, ਫਾਈਵ ਐਕਸਲ ਤੱਕ।
ਸਾਈਜ਼ ਸਾਰੇ ਮਿਲ ਜਾਣਗੇ, ਟ੍ਰਿਪਲ ਐਕਸਲ, ਫਾਈਵ ਐਕਸਲ ਤੱਕ ਇੱਥੇ ਕੱਪੜੇ ਜਿਹੜੇ ਮਿਲ ਜਾਣਗੇ।
ਹੂੰ
ਆ ਵੀ ਅੱਛਾ ਪੀਸ ਹੈ।
ਪਾਰਟੀ ਵੇਅਰ ਸ਼ਰਟਾਂ।
ਹੂੰ ਓਕੇ, ਦਿਖਾਈ ਦਿਓ, ਇੱਕ ਅੱਧੀ ਦਿਖਾ ਦਿਓ, ਮੇਰੇ ਨੰਬਰ ਸਾਈਜ਼ ਦੀ ਦਿਖਾ ਦਿਓ, ਚਾਲੀ ਨੰਬਰ ਦੀ ਦਿਖਾ ਦਿਓ, ਵਧੀਆ ਦਿਖਾ ਦਿਓ।
ਹਾਂਜੀ, ਸਾਰੇ ਤਰ੍ਹਾਂ ਦੀਆਂ ਪਈਆਂ, ਸਾਰੇ ਅਲੱਗ-ਅਲੱਗ, ਚੈੱਕ ਵੀ ਮਿਲ ਜਾਊ, ਪਲੇਨ ਵੀ ਮਿਲ ਜੂਗੀ, ਡਿਜ਼ਾਈਨ ਸਾਰੇ ਅਲੱਗ-ਅਲੱਗ।
ਹੂੰ ਬਹੁਤ ਸੋਹਣਾ।
ਹਾਂਜੀ ਹਾਂਜੀ, ਸਾਢੇ ਚਾਰ ਸੌ,
ਪ੍ਰਾਈਸ ਕਿੱਥੋਂ ਸ਼ੁਰੂ ਹੋ ਜਾਂਦਾ? ਸਾਢੇ ਚਾਰ ਸੌ ਸ਼ੁਰੂ ਹੋ ਕੇ ਖਤਮ ਕਿੱਥੇ ਤੱਕ ਹੁੰਦਾ?
ਸਾਢੇ ਚਾਰ ਸੌ ਤੇ ਹੀ ਖਤਮ
ਲਓ ਜੀ, ਸਾਢੇ ਚਾਰ ਸੌ ਤੋਂ ਸ਼ੁਰੂ ਹੋ ਕੇ ਸਾਢੇ ਚਾਰ ਸੌ ਤੇ ਖਤਮ।
ਖਤਮ। ਵੱਡਾ ਸਾਈਜ਼ ਪੰਜ ਸੌ, ਛੋਟੇ ਸਾਈਜ਼ ਸਾਢੇ ਚਾਰ ਸੌ।
ਚਾਲੀ ਜ਼ੋਰ ਦੋ ਚਾਰ ਦਿਖਾ ਦਿਓ।
ਬਹੁਤ ਡਿਜ਼ਾਈਨ ਪਏ ਆ ਆਪਣੇ ਕੋਲ। ਆਹ ਲਓ,
ਜਿੰਨੇ ਦੁਕਾਨ ਤੇ ਸਾਰਿਆਂ ਨੂੰ ਮੇਰੇ ਨਾਲ ਤੇ ਡਿਸਕਾਊਂਟ ਵੀ ਦੇ ਦਿਓ।
ਆਹ ਲਓ,
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਸੋਹਣਾ ਜੀ। ਆ ਸਾਢੇ ਚਾਰ ਸੌ ਤੋਂ ਸ਼ੁਰੂ ਹੋ ਕੇ ਸਾਢੇ ਚਾਰ ਸੌ ਤੇ ਹੀ ਖਤਮ। ਔਰ ਜੇ ਸਾਈਜ਼ ਥੋੜਾ ਵੱਡਾ ਹੋ ਜਾਂਦਾ ਹੈ, ਟ੍ਰਿਪਲ ਐਕਸਲ ਜਾਂ ਫੋਰ ਐਕਸਲ ਜਾਂ ਫਾਈਵ ਐਕਸਲ, ਤਾਂ ਪੰਜਾਹ ਰੁਪਏ ਵੱਧ ਜਾਣਗੇ।
ਪੰਜਾਹ ਰੁਪਏ ਦਾ ਫਰਕ।
ਉਹ ਜੈਨੂਨ ਵੀ ਹੈ, ਕੱਪੜਾ ਵੀ ਜ਼ਿਆਦਾ ਲੱਗ ਗਿਆ ਨਾ, ਗਰੰਟੀ ਵੀ ਹੈ।
ਹਾਂਜੀ ਹਾਂਜੀ, ਗਾਰੰਟੀ ਵੀ ਹੈ ਕੱਪੜੇ ਦੀ ਪੂਰੀ ਹੈ। ਹਾਂਜੀ,
ਸੀਜ਼ਨ 'ਚ ਤੁਸੀਂ ਕਹਿੰਦੇ ਖਰਾਬ ਹੋ ਜਾਊ ਤਾਂ ਵਾਪਸ ਕਰ ਦੇਣਾ।
ਵਾਪਸ ਆ ਜੀ।
ਅਪੀਲ ਕੋਈ, ਕਿਉਂਕਿ ਰਸ਼ ਬਹੁਤ ਪੈ ਗਿਆ, ਤੁਹਾਡੇ ਕੋਲ ਸਮਾਂ ਹੈ ਨਹੀਂ, ਅਪੀਲ ਕਰ ਦਿਓ ਕੋਈ, ਐਡਰੈਸ ਕਨਫਰਮ ਕਰ ਦਿਓ,
ਐਡਰੈਸ ਤਾਂ ਤੁਹਾਨੂੰ ਪਤਾ ਹੀ ਆ, ਬ balachaur ਰੋਪੜ ਰੋਡ, ਪੁਰਾਣਾ ਸਤਸੰਗ ਭਵਨ ਲੋਕੇਸ਼ਨ ਆਪਣੀ, ਮਾ ਨੀਅਰ ਗੁਰੂ ਨਾਨਕ ਬਿਜਲੀ ਵਾਲੇ ਆਪਣੇ ਕੋਲ।
ਫਿਰ ਤੋਂ ਦੱਸ ਦਿਓ। ਹੂੰ ਹੂੰ ਠੀਕ ਹੈ ਜੀ, ਵੈਸੇ ਉਹ ਤਾਂ ਪਤਾ ਹੀ ਹੈ ਸਾਰਿਆਂ ਨੂੰ। ਠੀਕ ਹੈ ਜੀ, ਗੁਰੂ ਨਾਨਕ ਬਿਜਲੀ ਵਾਲੇ ਉਹਨਾਂ ਦੇ ਬਿਲਕੁਲ ਐਡਜਸੈਂਟ ਹੈ, ਔਰ ਚੰਡੀਗੜ੍ਹ ਰੋਡ ਵੀ ਕਹਿ ਦਿੰਦੇ ਆ ਕਿ ਰੋਪੜ ਰੋਡ ਕਹਿ ਦਿੰਦੇ ਆ।
ਹਾਂਜੀ
ਤਾਂ ਤੁਸੀਂ ਇੱਥੇ ਆ ਸਕਦੇ ਕੋਈ ਬਾਹਰੋਂ, ਫਿਰ ਲੋਕੇਸ਼ਨ ਕਨਫਰਮ ਕਰਾ ਦਿੰਦੇ ਆ। ਸਾਥੀਓ, ਅੰਦਰ ਤਾਂ ਬਹੁਤ ਸਾਰਾ ਰਸ਼ ਹੈ, ਪਰ ਕੱਪੜਿਆਂ ਨੂੰ ਦੇਖ ਕੇ ਵਾਈਬ ਬਹੁਤ ਅੱਛੀ ਆਉਂਦੀ ਹੈ, ਵਾਈਬ ਅਟਰੈਕਟ ਕਰਦੀ ਹੈ।
ਹਾਂਜੀ ਹਾਂਜੀ।
ਜ਼ਿੰਦਗੀ ਤਾਂ ਇੰਨੀ ਚੰਗੀ ਨਹੀਂ ਹੈ, ਲੇਕਿਨ ਵਧੀਆ ਕੱਪੜੇ ਤਾਂ ਆਪਾਂ ਪਾ ਸਕਦੇ ਨਾ, ਵਧੀਆ ਕੱਪੜੇ ਪਾ ਕੇ ਫੀਲ ਤਾਂ ਵਧੀਆ ਕਰ ਸਕਦੇ। ਸਾਡੀ ਆਊਟਫਿਟ ਜਦੋਂ ਵਧੀਆ ਹੁੰਦੀ ਹੈ, ਸਾਡੇ ਅੰਦਰ ਆਪ ਹੀ ਕੌਨਫੀਡੈਂਸ ਆ ਜਾਂਦਾ। ਔਰ ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਐਡਰੈਸ ਕਨਫਰਮ ਕਰ ਦੇਣਾ ਜੀ, ਬਹੁਤ ਜ਼ਰੂਰੀ ਹੈ।
ਇਹ ਹੈਗਾ ਜੀ balachaur ਵਿਖੇ, ਚੰਡੀਗੜ੍ਹ ਰੋਡ ਤੇ, ਰੋਪੜ ਰੋਡ ਵੀ ਕਹਿ ਦਿੰਦੇ ਆ, ਬਿਲਕੁਲ ਨਾਲ ਬਿਜਲੀ ਘਰ ਵੀ ਹੈ। ਔਰ ਪ੍ਰਾਈਸ ਜਿਹੜਾ ਆ ਇਹਨਾਂ ਦਾ, ਕੀਮਤ, ਇਹਨਾਂ ਦੀ ਜਿਹੜੀ ਕੀਮਤ ਹੈ ਕੱਪੜਿਆਂ ਦੀ, ਬਾਜ਼ਾਰ ਨਾਲੋਂ ਅੱਧੇ ਮੁੱਲ ਦੀ ਇਹ ਗਰੰਟੀ ਕਰਦੇ ਆ ਤੇ ਕੁਆਲਿਟੀ ਦੀ ਵੀ ਗਰੰਟੀ ਕਰਦੇ ਆ। ਐਂਡ I must ਸੇ, ਇਹਨਾਂ ਨੇ ਕੱਪੜੇ ਦੀ ਇਸ ਵਾਰ ਇੰਪਰੂਵਮੈਂਟ ਬਹੁਤ ਕੀਤੀ ਹੈ। ਪਿਛਲੀ ਜਦੋਂ ਅਸੀਂ ਵੀਡੀਓ ਕੀਤੀ ਸੀ, ਉਸ ਦੇ ਨਾਲੋਂ ਪੰਜਾਹ ਗੁਣਾ ਕੱਪੜੇ ਦੀ ਇੰਪਰੂਵਮੈਂਟ ਕੀਤੀ ਹੈ ਕੁਆਲਿਟੀ ਦੇ ਅੰਦਰ। ਔਰ ਪਹਿਲੀ ਪਸੰਦ, ਪਹਿਲੀ ਚੁਆਇਸ ਇਹ balachaur ਏਰੀਏ ਦੇ ਬਣ ਗਿਆ। ਈਵਨ ਲੋਕੀ Nawanshahr ਤੋਂ ਵੀ ਇੱਥੇ ਸ਼ਾਪਿੰਗ ਕਰਨ ਆਉਂਦੇ ਆ, ਗੜ੍ਹਸ਼ੰਕਰ ਤੋਂ, ਕਾਠਗੜ੍ਹ ਤੋਂ ਵੀ ਆਉਂਦੇ, ਕਿਉਂਕਿ ਪ੍ਰਾਈਸ ਇਹਨਾਂ ਦੇ ਬਹੁਤ ਜੈਨੂਅਨ ਆ। ਮੇਰੀ ਗੱਲ ਸੁਣੋ, ਜੇ ਕਿਸੇ ਨੇ ਸੌ ਦੋ ਸੌ ਮੋਟਰਸਾਈਕਲ ਤੇ ਤੇਲ ਖਰਚ ਕੇ ਇੱਥੋਂ ਅੱਗੇ ਜੈਕਟ ਲੈ ਲਈ, ਉਹੀ ਜੈਕਟ ਜਿਹੜੀ ਬਾਜ਼ਾਰ ਚੋਂ ਚਾਰ ਹਜ਼ਾਰ ਚ ਮਿਲਦੀ ਹੈ, ਜੇ ਇੱਥੇ ਬਾਰਾਂ ਸੌ ਚ ਲੈ ਲਈ, ਤਾਂ ਫਾਇਦਾ ਕਿਹਦਾ ਹੋਇਆ? ਫਾਇਦਾ ਤੁਹਾਡਾ ਹੋਇਆ। ਔਰ ਵੈਸੇ ਵੀ ਜਦੋਂ ਤੁਹਾਨੂੰ ਕੱਪੜਾ ਫਿੱਟ ਵਧੀਆ ਕਰਦਾ, ਤੁਸੀਂ ਫੀਲ ਵੀ ਵਧੀਆ ਕਰਦੇ ਆ। ਇਸ ਕਰਕੇ ਜਿਨ੍ਹਾਂ ਕੋਲ ਬਹੁਤੇ ਪੈਸੇ ਨਹੀਂ ਆ ਕਿ ਸ਼ੋਰੂਮਾਂ 'ਚ ਜਾ ਕੇ ਆਪਣਾ ਸ਼ੌਂਕ ਪੂਰਾ ਕਰ ਸਕਦੇ ਆ, ਉਹ ਇੱਥੇ ਆ ਕੇ ਬੜੇ ਨੋਮੀਨਲ ਜਿਹੇ ਪੈਸੇ ਖਰਚ ਕੇ ਆਪਣੇ ਸ਼ੌਂਕ ਨੂੰ ਪੂਰਾ ਕਰ ਸਕਦੇ। ਤਾਂ ਗੱਲ ਉਹੀ ਹੈ, ਕਿਉਂ ਤੇਰਾ ਮਨ ਝੂਰੇ, ਜੇ ਤੂੰ ਕਰਨਾ ਚਾਹੁੰਨਾ ਸ਼ੌਂਕ ਪੂਰੇ, ਆ ਜਾ, ਬਹੁਤ ਘੱਟ ਖਰਚੇ ਤੇ ਤੇਰੇ ਸ਼ੌਂਕ ਕਰ ਦਿਆਂਗੇ ਪੂਰੇ, ਤੇਰੇ ਸ਼ੌਂਕ ਕਰ ਦਿਆਂਗੇ ਪੂਰੇ। ਆਉਣਾ ਕਿੱਥੇ ਹੈ? mame di hatti balachaur ਵਿਖੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ। ਬੜੇ ਨਾਲ ਵੀ Nawanshahr ਨੂੰ ਛੋਟੀ ਦੀ ਕੈਮਰਾ ਪਰਸਨ ਜੀ ਕੋਲ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।